ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋਏ ਹੋ Punjabi Radio U S A ਦੇ ਨਾਲ ਤੇ ਮੈਂ ਹਾਂ ਪ੍ਰਵੀਨ ਸ਼ਰਮਾ, ਲੈ ਕੇ ਹਾਜ਼ਰ ਹਾਂ ਪ੍ਰੋਗਰਾਮ Khabar Te Nazar। Khabar Te Nazar ਪ੍ਰੋਗਰਾਮ ਦੇ ਵਿੱਚ ਕਈ ਅਹਿਮ ਤੇ ਕਈ ਖਾਸ ਖਬਰਾਂ ਨੂੰ ਲੈ ਕੇ ਚਰਚਾ ਕਰਨ ਦੇ ਲਈ ਜੁੜ ਚੁੱਕੇ ਨੇ ਮਿੰਟੂ ਗੁਰਸਰੀਆ ਜੀ। ਮਿੰਟੂ, ਸਤਿ ਸ਼੍ਰੀ ਅਕਾਲ, ਸਵਾਗਤ ਹੈ ਜੀ Punjabi Radio U S A ਤੇ।
ਜੀ ਸ਼ੁਕਰੀਆ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ।
ਜੀ ਸਤਿ ਸ਼੍ਰੀ ਅਕਾਲ। ਪ੍ਰੋਗਰਾਮ ਦੇ ਵਿੱਚ ਅੱਗੇ ਵਧਣ ਤੋਂ ਪਹਿਲਾਂ ਧੰਨਵਾਦ ਕਰਦੇ ਚੱਲੀਏ ਸਪਾਂਸਰਸ ਦਾ, ਜਿਹੜੇ ਜ਼ਰੀਆ ਬਣਦੇ ਨੇ ਇਹਨਾਂ ਪ੍ਰੋਗਰਾਮਾਂ ਨੂੰ ਤੁਹਾਡੇ ਤੱਕ ਪਹੁੰਚਾਉਣ ਦੇ ਲਈ। ਖਾਲਸਾ ਇੰਸ਼ੋਰੈਂਸ ਏਜੰਸੀ ਵਾਲੇ, ਜਿਨ੍ਹਾਂ ਤੋਂ ਤੁਸੀਂ ਹਰ ਤਰੀਕੇ ਦੀ ਇੰਸ਼ੋਰੈਂਸ ਲੈ ਸਕਦੇ ਹੋ। ਇੰਸ਼ੋਰੈਂਸ ਬਾਰੇ ਪਤਾ ਕਰਨ ਦੇ ਲਈ ਇਹਨਾਂ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ। ਇਹ ਉੱਨੀ ਸੌ ਬਾਨਵੇਂ ਤੋਂ ਲਗਾਤਾਰ ਇੰਸ਼ੋਰੈਂਸ ਬਿਜ਼ਨਸ ਦੇ ਵਿੱਚ ਸ਼ਾਨਦਾਰ ਸੇਵਾਵਾਂ ਦੇ ਰਹੇ ਨੇ ਤੇ ਅਮਰੀਕਾ ਭਰ ਦੇ ਵਿੱਚ ਇੰਸ਼ੋਰੈਂਸ ਕਰਦੇ ਨੇ। ਓਬਾਮਾ ਕੇਅਰ, ਮੈਡੀਕੇਅਰ ਜਾਂ ਫਿਰ ਕਵਰਡ ਕੈਲੀਫੋਰਨੀਆ ਬਾਬਤ ਪਾਲਿਸੀ ਕਰਵਾਉਣ ਦੇ ਲਈ, ਸਲਾਹ ਲੈਣ ਦੇ ਲਈ ਅੱਜ ਹੀ ਕਾਲ ਕਰੋ ਚਾਰ ਸੌ ਅੱਠ ਦੋ ਸੌ ਬਹੱਤਰ ਪੱਚੀ ਸੌ ਤੇ। ਟਰਕੀਆਨਾ ਇਮੀਗ੍ਰੇਸ਼ਨ ਲਾ ਫਰਮ ਵਾਲੇ ਜੇ ਟਰਕੀਆਨਾ, ਅਟਾਰਨੀ ਟਰਕੀਆਨਾ ਦੇ ਨਾਲ ਤੁਸੀਂ ਯੂ ਐਸ ਇਮੀਗ੍ਰੇਸ਼ਨ ਬਾਬਤ ਕੋਈ ਵੀ ਸਲਾਹ ਕਰਨੀ ਹੈ, ਕੋਈ ਵੀ ਸਵਾਲ ਪੁੱਛਣਾ ਤੇ ਇਹਨਾਂ ਦਾ ਨੰਬਰ ਹੈ ਚਾਰ ਸੌ ਪੰਦਰਾਂ ਨੌ ਸੌ ਨੌ ਜ਼ੀਰੋ ਪੰਜ ਜ਼ੀਰੋ ਤਿੰਨ। ਜਸਵਿੰਦਰ ਸਿੰਘ, ਨਛੱਤਰ ਕੌਰ ਨਾਗਰਾ ਰੋਜ਼ਵੈਲ, ਚਰਨ ਸਿੰਘ, ਸੁਖਵਿੰਦਰ ਧਾਲੀਵਾਲ ਐਰੀਜ਼ੋਨਾ, ਕ੍ਰਿਸ਼ਨ ਧਨੋਟਾ ਯੂਬਾ ਸਿਟੀ, ਬਲਜਿੰਦਰ ਸਿੰਘ ਨਿੱਜਰ ਵੁੱਡਲੈਂਡ, ਪਰਮਜੀਤ ਕੌਰ ਰੰਗੀ ਵੈਕਾਵਿਲ, ਪ੍ਰਿਤਪਾਲ ਸਿੰਘ ਪ੍ਰਿਤਪਾਲ ਸਿੰਘ ਸਿੱਧੂ ਫ੍ਰੈਜ਼ਨੋ, ਜੀ ਐਨ ਲਿਊ ਵਾਲੇ ਟਰੱਕ ਵਾਸ਼ ਕਰਦੇ ਨੇ, ਆਇਲ ਚੇਂਜ ਕਰਦੇ ਨੇ, ਏਅਰ ਬ੍ਰੇਕਾਂ ਦਾ ਕੰਮ ਤਸੱਲੀ ਬਖਸ਼ ਕਰਵਾ ਸਕਦੇ ਹੋ, ਨਵੇਂ ਪੁਰਾਣੇ ਟਾਇਰ ਵੀ ਇਹਨਾਂ ਤੋਂ ਮਿਲਦੇ ਨੇ। ਲੋਕੇਸ਼ਨ ਹੈ ਸੈਂਟਾ ਨੀਲਾ ਦੀ। ਨਿਮਾ ਸੋਤਾ ਦੇ ਨਾਲ ਗੱਲ ਕੀਤੀ ਜਾ ਸਕਦੀ ਹੈ ਦੋ ਸੌ ਨੌ ਦੋ ਸੌ ਸਤੱਤਰ ਜ਼ੀਰੋ ਇੱਕ ਇੱਕ ਤਿੰਨ ਤੇ ਤੇ ਐਂਟੀਲਿਪ ਟਰੱਕ ਸਟਾਪ ਵਾਲੇ। ਇਹਨਾਂ ਸਾਰੇ ਹੀ ਸਪਾਂਸਰਸ ਦਾ ਬਹੁਤ ਬਹੁਤ ਧੰਨਵਾਦ। ਤੇ ਜੇਕਰ ਤੁਸੀਂ ਵੀ Punjabi Radio U S A ਦੇ ਇਹਨਾਂ ਪ੍ਰੋਗਰਾਮਾਂ ਨੂੰ ਸਪਾਂਸਰ ਕਰਨਾ ਚਾਹੁੰਦੇ ਹੋ ਤਾਂ ਸਟੂਡੀਓ ਦਾ ਨੰਬਰ ਹੈ ਚਾਰ ਸੌ ਅੱਠ ਦੋ ਸੌ ਬਹੱਤਰ ਬਵੰਜਾ ਸੌ। ਅੱਜ ਦਾ ਇਹ Khabar Te Nazar ਪ੍ਰੋਗਰਾਮ ਸਾਲ ਵੀਹ ਸੌ ਚੌਵੀ ਦੀ ਪੰਦਰਾਂ ਅਗਸਤ ਦਾ ਪ੍ਰੋਗਰਾਮ ਹੈ ਤੇ ਦਿਨ ਅੱਜ ਵੀਰਵਾਰ ਹੈ। ਮਿੰਟੂ ਜੀ, ਖਬਰਾਂ ਦੀ ਸ਼ੁਰੂਆਤ ਕਰੀਏ ਆਪਾਂ ਮੋਦੀ ਸਾਹਿਬ ਦੇ ਮੈਰਾਥਨ ਦੇ ਭਾਸ਼ਣ ਤੋਂ, ਜਿਹੜਾ ਉਹਨਾਂ ਨੇ ਆਜ਼ਾਦੀ ਦਿਹਾੜੇ ਤੇ ਦਿੱਤਾ ਹੈ। ਕਿਹੜੇ ਕਿਹੜੇ ਪੱਖ ਹੋਏ ਨੇ ਜਾਂ ਉਹੀ ਪੁਰਾਣਾ ਜਿਹੜਾ ਪਿਛਲੇ ਛਿਹੱਤਰ ਸੱਤਰ ਸਾਲ ਤੋਂ ਚੱਲਿਆ ਹੁੰਦਾ ਜੀ?
ਦੇਖੋ, ਪਹਿਲਾਂ ਤਾਂ ਤੁਸੀਂ ਜਿਹੜਾ ਸ਼ਬਦ ਇਸਤੇਮਾਲ ਕੀਤਾ ਨਾ ਮੈਰਾਥਨ ਦਾ, ਤੇ ਆ ਹੁਣ ਓਲੰਪਿਕ ਖੇਡਾਂ ਖਤਮ ਹੋਈਆਂ, ਇਹਦੇ ਵਿੱਚ ਨਾ ਇੱਕ ਖੇਡ ਹੁੰਦੀ ਹੈ ਪੋਲ ਵਾਲਟ।
ਜੀ ਜੀ, ਜੀ।
ਉਹ ਭੱਜੇ ਆਉਂਦੇ ਭੱਜੇ ਆਉਂਦੇ ਬਾਂਸ ਜੇ ਨੂੰ ਬੁਲਾਵਾ ਦਿੰਦੇ ਆ ਤੇ ਉਹ ਉੱਤੋਂ ਦੀ ਮਾਰਦੇ ਆ ਛਾਲ।
ਹੂੰ ਹੂੰ ਹੂੰ
ਤੇ ਅਸੀਂ ਉਦੋਂ ਨਿੱਕੇ ਨਿੱਕੇ ਹੁੰਦਿਆਂ ਨੇ ਨਾ ਸਰਗਈ ਬੁਬਕਾ ਦਾ ਦੇਖਦੇ ਹੁੰਦੇ ਸੀ, ਬੁਬਕਾ ਬੁਬਕਾ ਹੁੰਦੀ ਸੀ।
ਜੀ।
ਅੱਜ ਦੇ ਉਹ ਯੂਕਰੇਨ ਦਾ ਸੀ, ਲੈਜੈਂਡ ਬੰਦਾ ਸੀ।
ਹੂੰ ਹੂੰ ਹੂੰ
ਆ ਪਿਛਲੇ ਦਿਨੀ ਉਹਨੇ ਛੱਤੀ ਵਾਰੀ ਆਪਦਾ ਵਰਲਡ ਰਿਕਾਰਡ ਤੋੜਤਾ।
ਠੀਕ ਹੈ, ਵਾਹ ਜੀ।
ਆਪਦਾ। ਇੱਕ ਹੋਰ ਮੁੰਡਾ ਹੈ, ਉਹਦਾ ਨਾਮ ਵੈਸੇ ਨਿੱਕਾ ਮੋਂਡੋ ਤੇ ਪੂਰਾ ਨਾਮ ਹੈ ਉਹਦਾ ਅਰਮਾਂਡ ਡੁਪਲਾਂਟਿਸ, ਸਵੀਡਨ ਦਾ।
ਹੂੰ ਜੀ।
ਉਹਦੀ ਮਾਂ ਸਵੀਡਨ ਦੀ, ਵੈਸੇ ਉਹ ਯੂ ਐਸ ਜੰਮਿਆ। ਉਹ ਚੌਵੀ ਸਾਲ ਦੀ ਉਮਰ 'ਚ ਨੌ ਵਰਲਡ ਰਿਕਾਰਡ ਤੋੜ ਚੁੱਕਾ ਹੈ।
ਹੂੰ
ਆਪ ਹੀ ਬਣਾਉਂਦਾ, ਆਪ ਹੀ ਤੋੜ ਦਿੰਦਾ। ਮੋਦੀ ਸਾਹਿਬ ਦਾ ਵੀ ਹਾਲ ਉਹੀ ਆ ਕਿ ਪੁੱਠੀ ਛਾਲ ਤੇ ਮਾਰ ਨਹੀਂ ਸਕਦੇ, ਇਹ ਆਪਦੇ ਭਾਸ਼ਣ ਦਾ ਰਿਕਾਰਡ ਬਣਾ ਦਿੰਦੇ ਆ, ਤੋੜ ਦਿੰਦੇ ਆ। ਇੱਕ ਸੌ ਤਿੰਨ ਮਿੰਟ ਦਾ ਭਾਸ਼ਣ।
ਹੂੰ
ਸਵੇਰੇ ਸਵੇਰੇ ਬੰਦਾ ਯਾਰ ਤੁਹਾਨੂੰ ਪਤਾ ਹੀ ਆ ਕਿ ਕਿਸੇ ਕੰਮ ਕਾਰ ਜਾਣਾ ਹੁੰਦਾ ਤਾਂ ਸਵੇਰੇ ਤੜਕੇ ਉੱਠ ਕੇ ਫਿਰ ਐਡਾ ਵੱਡਾ ਭਾਸ਼ਣ ਸੁਣਨਾ, ਇਹ ਬੜੀ ਕਹਿ ਲਓ ਕਿ ਬੜੀ ਵੱਡੇ ਦਿਲ ਦੀ, ਜਿਗਰੇ ਦੀ, ਗੁਰਦੇ ਦੀ ਗੱਲ ਹੈ।
ਹੂੰ ਹੂੰ ਹੂੰ
ਖੈਰ, ਭਾਸ਼ਣ ਦੀਆਂ ਜੇ ਵੱਡੀਆਂ ਗੱਲਾਂ ਸੁਣੀਏ ਪ੍ਰਵੀਨ ਜੀ,
ਜੀ,
ਕਦੇ ਕਦੇ ਇਉਂ ਲੱਗਦਾ ਕਿ ਸਾਡੇ ਨਿਰਲੱਜ ਹੋਏ ਸਿਆਸਤਦਾਨਾਂ ਦੇ ਜਿਹੜੇ ਅੰਨੇ ਫੈਨ ਹੋਏ ਨੇ, ਇਹ ਕਹਾਣੀ ਉਹਨਾਂ ਨੇ ਇੰਨੀ ਵਿਗਾੜ ਦਿੱਤੀ ਆ ਕਿ ਕੁਝ ਵੀ ਸਮਝ ਨਹੀਂ ਆਉਂਦਾ ਕਿ ਕੌਣ ਕਿੰਨਾ ਦੋਗਲਾਪਨ ਦਿਖਾ ਜਾਂਦਾ, ਕਿੰਨਾ ਵਰਤ ਜਾਂਦਾ ਤੇ ਕਿੰਨਾ ਕੁ ਉਹਦਾ ਨਖੇੜਾ।
ਹੂੰ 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 ਹੂੰ।
ਹੁਣ ਤੁਸੀਂ ਦੇਖੋ ਮੋਦੀ ਸਾਹਿਬ ਦੇ ਭਾਸ਼ਣ ਦੀਆਂ ਜੇ ਬਹੁਤ ਸਾਰੀਆਂ ਗੱਲਾਂ ਦੀ ਗੱਲ ਕਰਨੀ ਹੋਵੇ ਤੇ ਬਹੁਤ ਲੰਮਾ ਸਮਾਂ ਆਪਾਂ ਲੈ ਜਾਣਾ, ਪਰ ਉਹਨਾਂ ਦੇ ਹਾਈਲਾਈਟਸ ਜੇ ਆਪਾਂ ਵੇਖੀਏ ਪਰਿਵਾਰਵਾਦ ਤੇ ਬੋਲ ਰਹੇ ਨੇ ਕਿ ਰਾਜਨੀਤੀ ਦੇ ਵਿੱਚ ਫਰੈਸ਼ ਬਲੱਡ ਦੀ ਜ਼ਰੂਰਤ ਹੈ, ਇੱਕ ਲੱਖ ਨੌਜਵਾਨਾਂ ਨੂੰ ਰਾਜਨੀਤੀ 'ਚ ਲਿਆਉਣਾ
ਹੂੰ। ਜੀ। ਹੂੰ। ਹੂੰ।
ਜਿਹਨਾਂ ਦਾ ਕੋਈ ਪਰਿਵਾਰਕ ਬੈਕਗ੍ਰਾਉਂਡ ਨਾ ਹੋਵੇ।
ਹੂੰ।
ਹੁਣ ਤੁਸੀਂ ਇੱਕ ਮਿਸਾਲ ਲਵੋ ਕਿ ਬ੍ਰਿਜ ਭੂਸ਼ਣ ਸਿੰਘ ਸ਼ਰਨ ਉਹ ਅੜ ਕੇ ਬਹਿ ਗਿਆ, ਉਹਨੇ ਕਿਹਾ ਮੇਰੀ ਟਿਕਟ ਕੱਟ ਕੇ ਦਿਖਾਓ,
ਹੂੰ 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 ਹੂੰ।
ਤੁਹਾਡੀ ਐਸੀ ਦੀ ਤੈਸੀ।
ਹੂੰ।
ਰਾਜਪੂਤ ਪਹਿਲਾਂ ਨਾਰਾਜ਼ ਸੀ।
ਹੂੰ।
ਤਾਂ ਫਿਰ ਹੋਇਆ ਕੀ? ਹੋਇਆ ਹੈ ਕਿ ਬ੍ਰਿਜ ਭੂਸ਼ਣ ਸ਼ਰਨ ਦੇ ਮੁੰਡੇ ਨੂੰ ਟਿਕਟ ਦਿੱਤੀ ਤੇ ਜਿਤਾਇਆ।
ਹਾਂਜੀ ਹਾਂਜੀ ਬਿਲਕੁਲ। ਹੂੰ।
ਤਾਂ ਰਾਜਨਾਥ ਸਿੰਘ ਦੇ ਮੁੰਡੇ ਪੰਕਜ ਤੋਂ ਲੈ ਕੇ ਸੁਸ਼ਮਾ ਸਵਰਾਜ ਦੀ ਕੁੜੀ ਬਾਂਸੁਰੀ ਸਵਰਾਜ ਤੱਕ ਕਿੰਨੇ ਨਾਮ।
ਹੂੰ।
ਤੁਸੀਂ ਪਰਿਵਾਰਵਾਦ ਦੇ ਵਿੱਚ ਗ੍ਰਸੇ ਹੋਏ ਹੋ
ਹੂੰ ਹੂੰ ਹੂੰ।
ਤੁਸੀਂ। ਅੱਛਾ, ਪਰਿਵਾਰਵਾਦ ਤੇ ਗੱਲ ਕਰ ਰਹੇ ਨੇ। ਦੂਜੀ ਗੱਲ ਕਿ ਭ੍ਰਿਸ਼ਟਾਚਾਰੀ ਤੇ ਉਹਦਾ ਮਹਿਮਾ ਮੰਡਨ ਨਹੀਂ ਹੋਣਾ ਚਾਹੀਦਾ, ਫਲਾਣਾ, ਭ੍ਰਿਸ਼ਟਾਚਾਰੀਆਂ ਤੋਂ ਦੂਰੀ ਜਿਹੜੀ ਹੈ ਉਹ ਬਣਾਉਣੀ ਸਹੀ ਹੋਏਗੀ, ਬਿਲਕੁਲ ਸਹੀ ਹੋਏਗੀ।
ਹੂੰ। ਜੀ।
ਪਰ ਤੁਸੀਂ ਭ੍ਰਿਸ਼ਟਾਚਾਰੀਆਂ ਨੂੰ ਚਾਹੇ ਰਾਣੇ ਹੋਵੇ, ਚਾਹੇ ਪਵਾਰ ਹੋਵੇ, ਚਾਹੇ ਉਹ ਅਸਮ ਵਾਲਾ ਹੋਵੇ, ਜਿਨ੍ਹਾਂ ਤੇ ਤੁਸੀਂ ਦੋਸ਼ ਲਾਏ, ਚਾਹੇ ਸ਼ੁਭੇਂਦੂ ਹੋਵੇ, ਤੁਸੀਂ ਚੁੱਕ ਕੇ ਉਹਨਾਂ ਨੂੰ ਝੋਲੀ 'ਚ ਬਿਠਾ ਲਓ।
ਹੂੰ। ਹੂੰ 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 ਹੂੰ। ਹੂੰ ਹੂੰ। ਹਾਂਜੀ ਬਿਲਕੁਲ ਬਿਲਕੁਲ।
ਕੰਟਰਾਡਿਕਸ਼ਨ ਦੇਖੋ ਨਾ, ਤੁਹਾਡਾ ਕੰਮ ਕਰਨ ਦਾ ਢੰਗ ਜਿਹੜਾ ਹੈ ਤੇ ਬੋਲਣ ਦੀਆਂ ਗੱਲਾਂ ਜਿਹੜੀਆਂ।
ਹੂੰ।
ਯੂਨੀਫਾਰਮ ਸਿਵਲ ਕੋਡ ਉਹਦੇ ਤੇ ਗੱਲ ਕਰ ਰਹੇ ਸੀਗੇ ਕਿ ਦੇਸ਼ ਦੇ ਵਿੱਚ ਸੈਕੂਲਰ ਸਿਵਲ ਕੋਡ ਹੋਵੇ, ਕਮਿਊਨਲ ਸਿਵਲ ਕੋਡ ਨਾ ਹੋਵੇ।
ਹੂੰ। ਹੂੰ।
ਸਰ ਤੁਹਾਡੇ ਤੋਂ ਜ਼ਿਆਦਾ ਫਿਰਕੂ ਕੌਣ ਹੈ, ਮੁਤਸਵੀ ਕੌਣ
ਹੂੰ।
ਕੌਣ ਹੈ ਦੱਸੋ?
ਜੀ।
ਤੁਸੀਂ ਤੁਸੀਂ ਤੇ ਉਹ ਲੋਕਾਂ ਨੂੰ ਫੋਲੋ ਕਰਦੇ ਹੋ ਜਿਹੜੇ ਲੋਕ ਬੇਹੱਦ ਕੱਟੜਤਾ ਫੈਲਾਉਂਦੇ ਨੇ ਸਮਾਜ ਦੇ ਵਿੱਚ, ਤੁਸੀਂ ਖੁਦ ਉਹਨਾਂ ਨੂੰ ਫੋਲੋ ਕਰਦੇ ਹੋ।
ਜੀ।
ਤੁਹਾਡੇ ਲੋਕ ਉਹਨਾਂ ਨੂੰ ਸਪੋਰਟ ਕਰਦੇ ਆ ਜਿਹੜੇ ਗਾਂ ਲਿਜਾਂਦੇ ਨੂੰ ਮਾਰ ਦਿੰਦੇ ਆ, ਤੇ ਫਿਰ ਮੁੜ ਕੇ ਇੱਥੋਂ ਤੱਕ ਕਿਹਾ ਜਾਂਦਾ ਹੈ ਕਿ ਇਹ ਤੇ ਭਗਤ ਸਿੰਘ, ਰਾਜਗੁਰੂ, ਸੁਖਦੇਵ ਵਰਗੇ ਆ ਜਿਨ੍ਹਾਂ ਨੇ ਮਾਰ।
ਹੂੰ। ਜੀ ਜੀ ਬਿਲਕੁਲ।
ਬੰਗਲਾਦੇਸ਼ ਦੇ ਵਿੱਚ ਹਿੰਸਾ ਦੀ ਗੱਲ ਕਰਦੇ ਆ, ਉਹ ਕਹਿੰਦੇ ਆ ਕਿ ਹਿੰਦੂ ਘੱਟ ਗਿਣਤੀਆਂ ਦੀ ਸੁਰੱਖਿਆ ਸੁਨਿਸ਼ਚਿਤ ਹੋਣੀ ਚਾਹੀਦੀ ਹੈ।
ਹੂੰ। ਹੂੰ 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 ਹੂੰ।
ਸਰ ਤੁਹਾਨੂੰ ਛੱਤੀ ਖਬਰਾਂ ਕੱਢ ਦਊਂਗਾ ਵੀਹ ਸੌ ਚੌਵੀ ਅਗਸਤ ਤੋਂ ਪਹਿਲਾਂ ਦੀਆਂ, ਜਿਹਦੇ ਚ ਜਿਹਨੂੰ ਬੀਬੀਸੀ ਨੂੰ ਐਂਟੀ ਹਿੰਦੂ ਕਹਿੰਦੇ, ਐਂਟੀ ਨੇਸ਼ਨ ਕਹਿੰਦੇ ਆ, ਉਹਦੇ ਵਿੱਚੋਂ ਵੀ ਤੁਹਾਨੂੰ ਲੱਭ ਜਾਣਗੀਆਂ।
ਹੂੰ। ਹੂੰ ਹੂੰ। ਹੂੰ ਹੂੰ ਹੂੰ।
ਲਾ ਗੂਗਲ ਤੇ ਸਰਚ ਮਾਰ ਲਓ, ਮੇਰੀ ਗਰੰਟੀ ਹੈ, ਕਿਉਂਕਿ ਮੈਂ ਖੁਦ ਪੜ੍ਹੀਆਂ ਨੇ ਇਹ ਖਬਰਾਂ ਪੁਰਾਣੀਆਂ, ਜਿੱਥੇ ਸ਼ੇਖ ਹਸੀਨਾ ਦੇ ਰਾਜ ਦੇ ਵਿੱਚ ਹਿੰਦੂਆਂ ਤੇ ਨਾ ਸਿਰਫ ਅਟੈਕ ਹੋਏ, ਉਹਨਾਂ ਦੇ ਧਾਰਮਿਕ ਸਥਾਨ ਨੁਕਸਾਨੇ।
ਹੂੰ। ਹੂੰ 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 ਹੂੰ। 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 ਜੀ।
ਤੁਹਾਨੂੰ ਉਦੋਂ ਚੇਤਾ ਨਹੀਂ ਆਇਆ, ਉਹ ਤਾਂ ਤੁਹਾਡੇ ਮਿੱਤਰਾਂ ਦੀ ਸੂਚੀ ਚ ਸੀ ਟੌਪ ਤੇ।
ਹੂੰ।
ਤਾਂ ਮਤਲਬ ਗੱਲ ਇਹ ਆ ਕਿ ਜੇ ਘੱਟ ਗਿਣਤੀਆਂ ਦੀ ਗੱਲ ਕਰਦੇ ਹੋ ਤਾਂ ਫਿਰ ਤੁਹਾਨੂੰ ਇੱਥੇ ਪਹਿਲੂ ਖਾਨ ਜਾਂ ਜਿਹੜੇ ਮਾਰੇ ਗਏ ਸੀਗੇ ਉਹ ਉਹਨਾਂ ਦੇ ਮਾਮਲੇ 'ਚ ਵੀ ਬੋਲਣਾ ਚਾਹੀਦਾ।
ਹੂੰ। ਬਿਲਕੁਲ, ਬਿਲਕੁਲ।
ਹਾਲਾਂਕਿ ਬੋਲੇ ਨੇ ਮੋਦੀ ਸਾਹਿਬ ਗਊ ਰੱਖਿਆ ਮਾਮਲੇ 'ਚ, ਤੁਹਾਨੂੰ ਪਤਾ ਬਹੁਤ ਸਾਲ ਪਹਿਲਾਂ ਇਹਨਾਂ ਨੇ ਇੱਕ ਵਾਰੀ ਵਾਕ।
ਹੂੰ। ਹਾਂਜੀ। ਲੋਕ ਸਭਾ 'ਚ ਖੜ੍ਹ ਕੇ।
ਸੋ ਹਾਂਜੀ, ਕੋਲਕਾਤਾ ਰੇਪ ਮਰਡਰ ਕੇਸ ਤੇ ਬੋਲੇ ਆ ਕਿ ਇਹ ਜਿਹੜੇ ਰਾਖਸ਼ੀ ਕ੍ਰਿਤਿਆ, ਕ੍ਰਿਤਿਆ ਦਾ ਮਤਲਬ ਹੁੰਦਾ ਜਿਹੜਾ ਆਪਾਂ ਕਹਿ ਲਈਏ ਬੜਾ ਗੰਦਾ ਕੰਮ, ਰਾਖਸ਼ੀ ਕ੍ਰਿਤ ਉਹਨੂੰ ਕਹਿੰਦੇ ਆ, ਵੀ ਇਹਨਾਂ ਦੇ ਜਿਹੜੇ ਪਾਪੀ ਇਹਨਾਂ ਨੂੰ ਸਜ਼ਾ ਮਿਲਣੀ ਚਾਹੀਦੀ ਆ।
ਹੂੰ। ਹੂੰ, ਹੂੰ। ਜੀ।
ਇਹ ਬਿਲਕੁਲ ਦਰੁਸਤ ਆ, ਕੌਣ ਰੋਕ ਰਿਹਾ ਤੁਹਾਨੂੰ, ਦਿਓ ਸਜ਼ਾ, ਸੈਂਟਰਲ ਏਜੰਸੀ ਕੋਲ ਜਾਂਚ ਆ।
ਹੂੰ।
ਪਰ ਇੱਕ ਰੇਪ ਮਣੀਪੁਰ ਚ ਵੀ ਹੋਇਆ ਸੀਗਾ ਨਾ,
ਹੂੰ, ਬਿਲਕੁਲ।
ਔਰਤ ਨੂੰ ਨੰਗੀ ਕਰਕੇ ਵੀਡੀਓ ਬਣੀ ਸੀ, ਇੱਕ ਨਹੀਂ, ਉਹ ਤੇ ਚਲੋ ਪਬਲਿਕ ਡੋਮੇਨ ਚ ਆਇਆ ਸੀ।
ਹੂੰ। ਹਾਂਜੀ, ਹਾਂਜੀ।
ਤੁਹਾਡੀ ਆਤਮਾ, ਤੁਹਾਡੀ ਆਤਮਾ ਪ੍ਰਧਾਨ ਮੰਤਰੀ ਜੀ ਉਦੋਂ ਕਿਉਂ ਨਹੀਂ ਝੰਜੋੜੀ ਜਾਂਦੀ, ਕਿਉਂ ਨਹੀਂ ਝੰਜੋੜੀ ਜਾਂਦੀ?
ਹੂੰ।
ਸੋ ਵਿਕਸਿਤ ਭਾਰਤ ਦੀ ਗੱਲ ਕੀਤੀ ਹੈ, ਕੌਣ ਕਹਿੰਦਾ ਕਿ ਵਿਕਸਿਤ ਨਾ ਹੋਵੇ ਕੋਈ ਮੁਲਕ? ਅਸੀਂ ਵੀ ਚਾਹੁੰਦੇ ਹਾਂ, ਅਸੀਂ ਵੀ ਚਾਹੁੰਦੇ ਹਾਂ, ਪਰ ਵਿਕਸਿਤ ਭਾਰਤ ਤਦ ਹੀ ਹੋਏਗਾ ਜਦ ਜਦ ਤੁਸੀਂ ਘੱਟ ਗਿਣਤੀਆਂ ਨੂੰ ਜਾਂ ਦਬੇ ਕੁਚਲੇ ਲੋਕਾਂ ਨੂੰ ਨਾਲ ਲੈ ਕੇ ਤੋਰੋਗੇ, ਨਾਲ ਲੈ ਕੇ ਤੋਰੋਗੇ, ਤੁਹਾਡੇ ਤੇ ਨਿਰਭਰ ਕਰਦਾ।
ਹੂੰ, ਹੂੰ। ਜੀ। ਹੂੰ।
ਜੇ ਤੁਸੀਂ ਨੌਜਵਾਨਾਂ ਬਾਰੇ ਇਹ ਸੋਚੋਗੇ ਕਿ ਅਗਨੀਵੀਰ ਸਕੀਮ 'ਚ ਝੁਕਦੀ ਹੈ, ਕੋਈ ਖੁਦਕੁਸ਼ੀ ਕਰ ਲੈਂਦਾ, ਕੋਈ ਲੁਟੇਰਾ ਬਣ ਜਾਂਦਾ।
ਹੂੰ, ਹੂੰ। ਹੂੰ।
ਸੋ ਇਹ ਚੀਜ਼ਾਂ ਨੇ। ਗੱਲ ਇਹ ਆ ਕਿ ਇਹ ਤੁਹਾਡੇ ਤੇ ਹੀ ਨਿਰਭਰ ਕਰਦਾ ਮੋਦੀ ਸਾਹਿਬ ਕਿ ਤੁਸੀਂ ਭਾਰਤ ਨੂੰ ਵੀਹ ਸੌ ਸੰਤਾਲੀ ਤੱਕ ਕਿਹੋ ਜਿਹਾ ਬਣਾਉਣਾ। ਤੁਸੀਂ ਤੇ ਆਰ ਐਸ ਐਸ ਦੀਆਂ ਕਿਤਾਬਾਂ ਲਾ ਦਿੱਤੀਆਂ ਤੇ ਹਾਲੇ ਕਹਿੰਦੇ ਹੋ ਕਾਲਜਾਂ ਦੇ ਵਿੱਚ ਮੱਧ ਪ੍ਰਦੇਸ਼ 'ਚ ਤੁਸੀਂ ਕਿਤਾਬਾਂ ਲਾਈਆਂ ਆਰ ਐਸ ਐਸ ਦੀਆਂ,
ਹੂੰ, ਜੀ। ਹੂੰ। ਹੂੰ। ਜੀ।
ਤੇ ਕਾਮਰੇਡਾਂ ਦੀ ਉਹ ਕਵਿਤਾ ਸੀ ਪਾਸ਼ ਦੀ ਜਿਹੜੀ ਸਭ ਤੋਂ ਖਤਰਨਾਕ, ਉਹ ਉਹ ਉਸੇ ਲੇਖਕ ਨੇ ਕਢਾਈ ਸੀ ਸਿਫਾਰਿਸ਼ ਦੇ ਕੇ ਐਨ ਸੀ ਆਰ ਟੀ।
ਹੂੰ। ਹੂੰ।
ਤਾਂ ਮਤਲਬ ਕਿ ਤੁਸੀਂ ਜੋ ਕਰ ਰਹੇ ਹੋ, ਤੁਹਾਡੀ ਜੋ ਬੋਲ ਬਾਣੀ ਹੈ ਉਹਦੇ ਤੋਂ ਬਿਲਕੁਲ ਉਲਟ ਆ।
ਹੂੰ।
ਸਾਨੂੰ ਪ੍ਰਧਾਨ ਮੰਤਰੀ ਤੋਂ ਇਹੀ ਉਮੀਦ ਰਹੇਗੀ ਕਿ ਤੁਸੀਂ ਉਹਨਾਂ ਚੀਜ਼ਾਂ ਤੇ ਅਮਲ ਵੀ ਪੋਜ਼ਿਟਿਵ ਤਰੀਕੇ ਨਾਲ ਕਰੋ। ਤਾਂ ਖੈਰ ਗੱਲ ਇਹ ਆ ਕਿ ਅਸੀਂ ਉਹਨਾਂ ਲੋਕਾਂ ਚੋਂ ਆ ਪ੍ਰਵੀਨ ਜੀ ਜਿਨ੍ਹਾਂ ਨੇ ਇੱਕ ਕੀਮਤ ਤਾਰੀ ਹੈ।
ਹੂੰ, ਹੂੰ। ਹੂੰ।
ਅਸੀਂ ਉੱਥੋਂ ਇਕੱਲੇ ਉੱਜੜ ਕੇ ਨਹੀਂ ਆਏ, ਸਾਡੇ ਪਰਿਵਾਰ ਇੱਥੇ ਆ ਕੇ ਵੀ ਅਸੀਂ ਦੋ ਦੋ ਤਿੰਨ ਤਿੰਨ ਵਾਰੀ ਉਜੜੇ ਆ, ਕਦੀ ਕਿਤੇ ਬਹਿ ਗਏ, ਕਦੀ ਕਿਤੇ ਬਹਿ ਗਏ।
ਜੀ। ਹੂੰ। ਹੂੰ, ਹੂੰ, ਹੂੰ।
ਤਾਂ ਇਸ ਕਰਕੇ ਗੱਲ ਇਹ ਆ ਕਿ ਅਸੀਂ ਕੋਈ ਰਿਜ਼ਰਵੇਸ਼ਨ ਨਹੀਂ ਮੰਗਦੇ, ਅਸੀਂ ਸਿਰਫ ਇਹੋ ਮੰਗਦੇ ਹਾਂ ਕਿ ਹੋਰਾਂ ਦਾ ਉਜਾੜਾ ਨਾ ਕਰੋ
ਜੀ। ਹੂੰ, ਜੀ।
ਤੇ ਨਾ ਹੀ ਹੋਰ ਉਜਾੜਾ ਅਫੋਰਡ ਕਰ ਸਕਦੇ ਹੋ। ਤਾਂ ਇਸ ਮੁਲਕ ਨੂੰ ਬਿਹਤਰੀ ਵੱਲ ਲਿਜਾਣਾ ਤਾਂ ਬਿਹਤਰ ਨੀਤੀਆਂ ਲੈ ਕੇ ਆਓ ਤੇ ਬਿਹਤਰ ਨੀਤੀਆਂ ਜਿਹੜੀਆਂ ਨੀਅਤ ਦੇ ਨਾਲ ਆਓ।
ਹੂੰ। ਹੂੰ।
ਸੋ ਮੈਰਾਥਨ ਭਾਸ਼ਣ ਜਿਹੜਾ ਹੈ ਇਹਦੇ 'ਚ ਉਹਨਾਂ ਨੇ ਕੁਝ ਸੁਝਾਅ ਦਿੱਤੇ ਨੇ ਕਿ ਅਸੀਂ ਥਰਡ ਵੱਡੀ ਇਕਨੋਮੀ ਬਣਾਉਣਾ ਹੈ ਜਾਂ ਵਨ ਨੇਸ਼ਨ ਵਨ ਇਲੈਕਸ਼ਨ ਹੋਣਾ ਚਾਹੀਦਾ।
ਹੂੰ
ਉਹ ਚਲੋ ਉਹਨਾਂ ਦੇ ਸੁਝਾਅ ਨੇ, ਬਤੌਰ ਪ੍ਰਧਾਨ ਮੰਤਰੀ ਉਹ ਹੱਕਦਾਰ ਨੇ ਇਹਨਾਂ ਚੀਜ਼ਾਂ ਤੇ ਬਈ ਕਹਿਣ ਦੇ, ਉਹਦੇ 'ਚ ਕੋਈ ਕਿਸੇ ਨੂੰ ਨਹੀਂ ਹੈ। ਪਰ ਜੋ ਉਹਨਾਂ ਦੇ ਹਾਈਲਾਈਟਸ ਆ ਭਾਸ਼ਣ ਦੇ, ਜੇ ਉਹਨਾਂ ਤੇ ਝਾਤ ਮਾਰੀਏ ਤਾਂ ਜੋ ਇੰਡੀਆ 'ਚ ਚੱਲਦਾ ਉਹ ਬਿਲਕੁਲ ਉਹਦੇ ਤੋਂ ਵਿਰੋਧਾਭਾਸ ਵਾਲਾ।
ਹੂੰ
ਖੈਰ ਜੇ ਆਪਾਂ ਗੱਲ ਕਰੀਏ ਅੱਜ ਇੱਧਰ ਪੰਜਾਬ ਦੇ ਵਿੱਚ, ਇੱਥੇ ਵੀ ਮੰਤਰੀਆਂ ਨੇ ਝੰਡੇ ਲਹਿਰਾਏ ਨੇ। ਇਸ ਤੋਂ ਇਲਾਵਾ ਜੇ ਦੇਖੀਏ ਤਾਂ ਮੁੱਖ ਮੰਤਰੀ ਸਾਹਿਬ ਆ ਜਿਹੜੇ ਸਾਡੇ, ਉਹ ਜਲੰਧਰ ਦੇ ਵਿੱਚ ਉਚੇਚੇ ਪਹੁੰਚੇ ਹੋਏ ਸੀਗੇ।
ਹੂੰ ਹੂੰ ਹੂੰ
ਇਹ ਤੋਂ ਇਲਾਵਾ ਉਹਨਾਂ ਨੇ ਅੱਜ ਨੌਜਵਾਨਾਂ ਨੂੰ ਕਿਹਾ ਕਿ ਤਿਆਰੀ ਰੱਖੋ, ਆਪਾਂ ਪੁਲਿਸ ਦੀ ਭਰਤੀ ਜਲਦੀ ਖੋਲਣੀ ਆ। ਪਰ ਵਿੱਚ ਵਿੱਚ ਖਬਰਾਂ ਕੁਝ ਐਸੀਆਂ ਵੀ ਆਈਆਂ ਪ੍ਰਵੀਨ ਜੀ, ਇੱਥੇ ਹੁਮਸ ਬੜੀ ਹੁੰਦੀ ਹੈ ਇਹਨਾਂ ਦਿਨਾਂ ਦੇ ਵਿੱਚ, ਕਿਤੇ ਕੋਈ ਬੱਚਾ ਬੇਹੋਸ਼ ਹੋ ਗਿਆ।
ਹੂੰ ਹਾਂਜੀ ਹਾਂਜੀ।
ਇੱਕ ਇਹਨਾਂ ਦਾ ਜਿਹੜਾ ਵਗਲ ਜਿਹਾ ਸੀਗਾ ਉਹ ਰਾਸ਼ਟਰੀ ਗਾਣ, ਰਾਸ਼ਟਰੀ ਗੀਤ ਹੈ ਜਿਹੜਾ ਕੌਮੀ ਤਰਾਨਾ, ਉਹ ਆਪ ਹੀ ਗਾਉਣ ਲੱਗ ਪਿਆ।
ਹੂੰ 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 ਭੁੱਲ ਗਿਆ। ਹੂੰ
ਉਹ ਹੈਗਾ ਸੀ ਬਟਾਲੇ, ਤੇ ਉਹ ਗਲਤੀ ਬੋਲ ਗਿਆ ਤੇ ਗਲਤੀ ਉਹਨੇ ਫਿਨਿਸ਼ ਕਰ ਦਿੱਤਾ।
ਹੂੰ ਇਹਨਾਂ
ਸੋ ਇਹ ਵੀ ਕੁਝ ਚੱਲਦਾ ਰਿਹਾ। ਤਾਂ ਬਾਕੀ ਠੀਕ ਠਾਕ ਰਿਹਾ ਜੀ, ਇੱਥੇ ਕੋਈ ਵੱਡੀ ਕੋਈ ਐਸੀ ਘਟਨਾ ਵੀ ਨਹੀਂ ਵਾਪਰੀ ਜਿਹਦਾ ਆਪਾਂ ਜ਼ਿਕਰੇ ਖਾਸ ਤੌਰ ਤੇ ਕਰੀਏ।
ਹੂੰ ਹੂੰ
ਪਰ ਇਹਦੇ ਦਰਮਿਆਨ ਕਿਸਾਨਾਂ ਨੇ ਅੱਜ ਜ਼ਰੂਰ ਇਸ ਮੌਕੇ ਤੇ ਇੱਕ ਟਰੈਕਟਰ ਮਾਰਚ ਹੈ ਜਿਹੜਾ ਕੱਢਿਆ ਆਪਣੀਆਂ ਮੰਗਾਂ ਨੂੰ ਲੈ ਕੇ। ਜੀ ਪ੍ਰਭੂ
ਜੀ ਜੀ ਮਿੰਟੂ, ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਕਿਹਾ ਸੀ ਨਾ ਵੀ ਜਿਹੜੇ ਬੰਦੇ ਸੁਵੇਂਦੂ ਅਧਿਕਾਰੀ ਵਰਗੇ, ਦੋ ਹਜ਼ਾਰ ਚੌਦਾਂ ਤੋਂ ਲੈ ਕੇ, ਇੱਕ ਰਿਪੋਰਟ ਮੈਂ ਪੜ੍ਹੀ ਸੀ ਕਾਫੀ ਟਾਈਮ, ਮੈਨੂੰ ਯਾਦ ਆ ਹੁਣ, ਦੋ ਹਜ਼ਾਰ ਚੌਦਾਂ ਤੋਂ ਲੈ ਕੇ ਹੁਣ ਤੱਕ ਤੇਈ ਵੱਡੇ ਪ੍ਰੋਮੀਨੈਂਟ, ਜਿਨ੍ਹਾਂ ਦੇ ਵਿੱਚੋਂ ਦਸ ਕਾਂਗਰਸੀ ਸੀਗੇ, ਕੋਈ ਐਨਸੀਪੀ ਦਾ ਸੀਗਾ, ਕੋਈ ਸ਼ਿਵ ਸੈਨਾ ਦਾ ਸੀਗਾ, ਕੋਈ ਤ੍ਰਿਣਮੂਲ ਕਾਂਗਰਸ ਦਾ ਸੀਗਾ, ਕੋਈ ਟੀਡੀਪੀ ਦਾ ਸੀਗਾ, ਉਹਨਾਂ ਨੇ ਬੀਜੇਪੀ ਜੁਆਇਨ ਕਰ ਲਈ ਤੇ ਉਹਨਾਂ ਵਿਰੁੱਧ ਜਿਹੜੀ ਜਾਂਚ ਸੀ ਉਹ ਰੋਕ ਦਿੱਤੀ ਗਈ। ਉਸ ਤੋਂ ਬਾਅਦ ਪਤਾ ਹੀ ਨਹੀਂ ਲੱਗਿਆ ਵੀ ਉਹ ਕੇਸ ਕੋਈ ਸੀਗਾ ਕਿ ਨਹੀਂ ਸੀਗਾ।
ਰੋਕ
ਤੇ ਜਿਹੜੀ ਦੂਜੀ ਹਾਂਜੀ
ਰੋਕ ਦਿੱਤੀ ਆ। ਇਹ ਜਿਹੜਾ ਅਜੀਤ ਪਵਾਰ ਆ, ਤੇ ਇਹਦੇ ਬਾਰੇ ਇਹਨਾਂ ਨੇ ਕਿੰਨਾ ਕਿਹਾ ਆ?
ਹਾਂਜੀ ਹਾਂਜੀ ਅਜੀਤ ਪਵਾਰ ਇੱਕ ਉਹ ਕਾਂਗਰਸੀ ਸੀਗਾ ਜਿਹੜਾ ਜਿਹਦੇ ਹਵਾਈ ਜਹਾਜ਼ ਕੋਈ ਘੁਟਾਲਾ ਸੀਗਾ ਕੋਈ ਐਵੀਏਸ਼ਨ ਦੇ ਮਾਮਲੇ ਦੇ ਵਿੱਚ, ਪ੍ਰਫੁੱਲ ਪਟੇਲ ਸ਼ਾਇਦ ਉਹਦਾ ਨਾਮ ਸੀ।
ਹੁਣ ਇਹਨਾਂ ਨੇ ਹੁਣ ਇਹਨਾਂ ਨੇ ਪਟੇਲ ਪਟੇਲ ਪ੍ਰਫੁੱਲ ਪਟੇਲ।
ਹਾਂਜੀ ਹਾਂ, ਪਟੇਲ, ਹਾਂਜੀ ਹਾਂਜੀ, ਪ੍ਰਫੁੱਲ ਪਟੇਲ, ਹਾਂਜੀ। ਤੇ ਜਿਹੜੀ ਤੁਸੀਂ ਉਜਾੜੇ ਦੀ ਗੱਲ ਕੀਤੀ ਹੈ ਮਿੰਟੂ ਜੀ, ਦੇਖੋ ਵੈਸੇ ਤਾਂ ਇਹ ਸਲਾਹਾਂ ਦਿੰਦੇ ਆ ਦੂਜੇ ਮੁਲਕਾਂ ਨੂੰ ਵੀ ਇਸ ਮਾਮਲੇ ਤੇ ਆਹ ਮਾਫੀ ਮੰਗੇ, ਕੈਨੇਡਾ ਕਾਮਾਗਾਟਾ ਮਾਰੂ ਤੇ ਮੰਗੇ ਜਾਂ ਹੋਰ ਮਾਮਲਿਆਂ ਦੇ ਵਿੱਚ, ਪਰ ਅੱਜ ਤੱਕ ਉਹ ਜਿਹੜੇ ਬੇਗੁਨਾਹ ਵਿਚਾਰੇ ਨਿਹੱਥੇ ਲੋਕ ਮਾਰੇ ਗਏ, ਜਿਨ੍ਹਾਂ ਜਿਹੜੇ ਆਜ਼ਾਦੀ ਦੀ ਇਸ ਭੇਂਟ ਚੜ੍ਹ ਗਏ, ਕਦੇ ਇੱਕ ਸ਼ਰਧਾਂਜਲੀ ਜਾਂ ਇੱਕ ਕਦੇ ਉਹ ਲਾਈਨ ਵੀ ਕਦੇ ਇਹਨਾਂ ਨੇ ਪਾਈ ਆਪਦੇ ਭਾਸ਼ਣ ਦੇ ਵਿੱਚ, ਕਦੇ ਉਹਨਾਂ ਨੂੰ ਯਾਦ ਵੀ ਕੀਤਾ?
ਨਾ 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 ਜੀ, ਉਹਨਾਂ ਵਾਸਤੇ ਕੁਛ ਨਹੀਂ ਹੋਇਆ।
ਹੂੰ
ਜਿਨ੍ਹਾਂ ਦੀ ਜੜ ਲੱਗ ਗਈ ਇੱਥੇ ਠੀਕ ਆ, ਜਿਨ੍ਹਾਂ ਦੇ ਅੱਛੇ ਕੰਮ ਕਰ ਰਿਹਾ ਉਹ ਬਹੁਤ ਸਾਰੇ ਤੁਸੀਂ ਦੇਖਿਆ ਹੋਣਾ, ਸਾਡਾ ਸਾਰਾ ਪਿੰਡ ਹੀ ਦੇਖਿਆ ਹੋਣਾ, ਅੱਛਾ ਖਾਸਾ ਹੈ, ਰੰਗੀ ਭਾਗੀ ਵਸਦਾ।
ਹਾਂਜੀ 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 ਬਿਲਕੁਲ।
ਤਾਂ ਇੱਥੇ ਇਸ ਤਰ੍ਹਾਂ ਦੇ ਬਾਈ ਪਿੰਡ ਤਾਂ ਸਾਡੇ ਕੋਲ ਕੋਲ ਹੀ ਹੈ ਨਾ ਆਪਦੇ।
ਹੂੰ ਹੂੰ
ਤਾਂ ਇਹ ਠੀਕ ਹੈ, ਕੰਮ ਕਾਰ ਤੇ ਸੈੱਟ ਹੋ ਗਏ, ਪਰ ਕਿਸੇ ਨੇ ਕੋਈ ਜ਼ਿਆਦਾ ਸਪੋਰਟ ਨਹੀਂ ਕੀਤੀ, ਉਲਟਾ ਜ਼ਮੀਨਾਂ ਉਹਨਾਂ ਦੀਆਂ ਘਟ ਗਈਆਂ।
ਨਹੀਂ ਕੀਤੀ, ਬਿਲਕੁਲ।
ਪਰ ਇਹੀ ਨਹੀਂ, ਮੈਂ ਅੱਜ ਇੱਕ ਖਬਰ ਵੀ, ਸੌਰੀ, ਮੈਂ ਅੱਜ ਪੋਸਟ ਵੀ ਪਾਇਆ ਸੀ ਕਿ ਸਾਡੇ ਇੱਥੇ ਹਿੰਦੂ ਫੈਮਲੀਆਂ ਵੀ ਆਈਆਂ ਨੇ,
ਘਟ ਗਈ। ਹੂੰ। ਜੀ। ਹੂੰ, ਜੀ, ਜੀ, ਬਿਲਕੁਲ।
ਅਰੋੜੇ ਵੀ ਆਏ ਨੇ, ਉਹਨਾਂ ਦਾ ਵੀ ਹਾਲ ਇਸੇ ਤਰ੍ਹਾਂ ਦਾ ਹੀ ਰਿਹਾ।
ਹੂੰ। ਹੂੰ।
ਤੇ ਉਹ ਮੈਂ ਅੱਜ ਪੋਸਟ ਪਾਈ ਸੀ ਕਿ ਕਿਸ ਤਰ੍ਹਾਂ ਉਹ ਸਾਡੇ ਅਰੋੜਾ ਸਾਹਿਬ ਨੇ, ਸਤਿਕਾਰਤ ਨੇ ਸਾਡੇ ਪਿੰਡੋਂ, ਹੁਣ ਉਹਨਾਂ ਨੂੰ ਮਜਬੂਰਨ ਮੋਹਾਲੀ ਸ਼ਿਫਟ ਹੋਣਾ ਪਿਆ।
ਹੂੰ, ਹੂੰ।
ਤੇ ਉਹਨਾਂ ਉਹ ਕੱਲ ਮੈਨੂੰ ਮਿਲਣ ਆਏ ਸੀਗੇ ਇੱਥੇ, ਤੇ ਉਹ ਗੱਲਾਂ ਚੱਲੀਆਂ ਜਦੋਂ ਪਿੰਡ ਦੀਆਂ, ਤੇ ਮੈਂ ਸੁਭਾਕੀ ਪੁੱਛ ਲਿਆ, ਮੈਂ ਕਿਹਾ ਜੀ ਤੁਸੀਂ ਵੀ ਉਸੇ ਤਰ੍ਹਾਂ ਹੀ ਆਏ ਸੀਗੇ?
ਹੂੰ। ਹੂੰ।
ਤੇ ਉਹਨੇ ਕਿਹਾ ਕਿ ਤੁਸੀਂ ਤੇ ਸਗੋਂ ਪਹਿਲਾਂ ਗੁਰੂਸਰ ਪਹੁੰਚ ਗਏ ਸੀ, ਅਸੀਂ ਤਾਂ ਹੋਰ ਵੀ ਧੱਕੇ ਖਾਧੇ।
ਹੂੰ।
ਤੇ ਮੈਂ ਕਿਹਾ ਕਿੱਥੇ?
ਹੂੰ।
ਉਹ ਕਹਿੰਦੇ ਜੀ ਇੱਥੋਂ ਜਿਹੜੇ ਤੇ ਪਹਿਲਾਂ ਆ ਕੇ ਮਾਝੇ 'ਚੋਂ ਬੈਠੇ, ਮਾਝੇ 'ਚੋਂ ਸੋਨੀਪਤ ਚੱਲ ਗਏ, ਸੋਨੀਪਤ ਜਾ ਕੇ ਡੇਰਾ ਲਾਇਆ ਤੇ ਗੰਗਾ ਜਮਨਾ ਚੜ੍ਹ ਆਈ, ਉੱਥੇ ਸਭ ਕੁਝ ਰੁੜ ਗਿਆ।
ਹੂੰ, ਹੂੰ, ਹੂੰ। ਹੂੰ।
ਉੱਥੋਂ ਲੁੱਟ ਲੁਟਾ ਕੇ ਫਿਰੋਜ਼ਪੁਰ ਦੇ ਲਾਗੇ ਆ ਕੇ ਬੈਠੇ ਕਿਸੇ ਰਿਸ਼ਤੇਦਾਰ ਕੋਲ, ਤੇ ਇੱਥੇ ਦਰਿਆ ਚੜ੍ਹ ਗਿਆ।
ਹੂੰ। ਜੀ।
ਇੱਥੋਂ ਡੁੱਬ ਕੇ ਮਲੋਟ ਸ਼ਰਨਾਰਥੀ ਕੈਂਪ 'ਚ ਪਹੁੰਚੇ।
ਹੂੰ।
ਤੇ ਉਹ ਤੋਂ ਬਾਅਦ ਕਿਸੇ ਨੇ ਦੱਸਿਆ ਕਿ ਗੁਰੂਸਰ ਹੱਟੀ ਹੈ ਨਹੀਂਗੀ, ਇੱਕੋ ਹੱਟੀ ਆ, ਇੱਥੇ ਆ ਕੇ ਥੋੜੀ ਜਿਹੀ ਜਗ੍ਹਾ ਖਰੀਦੀ ਤੇ ਇੱਥੇ ਆ ਕੇ ਹੱਟੀ ਪਾਈ, ਤੇ ਫਿਰ ਅਸੀਂ ਪੜ੍ਹੇ ਲਿਖੇ ਤੇ ਅੱਜ ਅਹੁਦਿਆਂ ਤੱਕ ਪਹੁੰਚੇ।
ਹੂੰ। ਹੂੰ।
ਤਾਂ ਤੁਸੀਂ ਸੋਚ ਕੇ ਦੇਖੋ ਨਾ ਕਿ ਕਿੰਨੇ ਉਜਾੜਾ ਦਰ ਉਜਾੜਾ ਮਤਲਬ ਕਿ ਉਹ ਝੱਲਣ ਵਾਲੇ ਲੋਕ, ਇਹਨਾਂ ਨੇ ਕਦੇ ਕੋਈ ਹਮਦਰਦੀ ਨਹੀਂ ਜਤਾਈ।
ਹੂੰ। ਹੂੰ।
ਔਰ ਵੰਡ ਦੇ ਵਾਸਤੇ ਵੀ ਇਹ ਜਿਹੜੇ ਅੱਜ ਤਿਰੰਗਾ ਪ੍ਰੇਮੀ ਹੈ, ਜਿਨ੍ਹਾਂ ਨੇ ਬਵੰਜਾ ਸਾਲ ਆਰ ਐਸ ਐਸ ਹੈੱਡਕੁਆਟਰ ਤੇ ਤਿਰੰਗਾ ਨਹੀਂ ਫਹਿਰਾਇਆ, ਜਿਹੜੇ ਅੱਜ ਸਾਡੇ ਇੱਥੇ ਫੋਨ ਕਰਨ ਤੇ ਵੀ ਰਿੰਗਟੋਨ ਜਿਹੜੀ ਆ ਉਹ ਲਾਈ ਬੈਠੇ ਆ ਕਿ ਘਰ ਘਰ ਤਿਰੰਗਾ, ਮੈਨੂੰ ਹੇਡਗਵਾਰ ਜਾਂ ਕਹਿ ਲਓ ਕਿ ਅਹ ਗੋਲਵਲਕਰ, ਸਾਵਰਕਰ, ਇਹਨਾਂ ਦੀ ਕੋਈ ਵੀ ਤੁਸੀਂ ਮੈਨੂੰ ਇੱਕ ਫੋਟੋ ਤਿਰੰਗੇ ਨਾਲ ਦਿਖਾ ਦਿਓ, ਮੈਂ ਮੰਨ ਜਾਵਾਂਗਾ।
ਹੂੰ। ਹੂੰ, ਹੂੰ। ਹੂੰ, ਹੂੰ। ਹੂੰ।
ਤੇ ਵੰਡ ਵਾਸਤੇ ਲੋਕ ਬਰਾਬਰ ਜ਼ਿੰਮੇਵਾਰ ਹੈ।
ਜੀ। ਹੂੰ।
ਲੀਗ ਦੇ ਲੀਗ ਦੇ ਵਾਂਗੂ ਬਿਲਕੁਲ ਮੈਂ ਇਹ ਗੱਲਾਂ ਕਿਤਾਬਾਂ ਦੇ ਹਵਾਲੇ ਨਾਲ ਕਈ ਵਾਰ ਸਾਬਤ ਕਰ ਚੁੱਕਾ ਕਿ ਲੀਗ ਦੇ ਬਰੋਬਰ ਇਹਨਾਂ ਨੇ ਵੰਡ ਵਾਸਤੇ ਕੰਮ ਕੀਤਾ ਆਰ ਐਸ ਐਸ।
ਹੂੰ, ਹੂੰ। ਹੂੰ, ਆ ਰਹੇ।
ਸੋ ਵੰਡ ਵਾਸਤੇ ਜ਼ਿੰਮੇਵਾਰ ਹੈ, ਜਿਹਦੇ ਚ ਰੈਡਕਲਿਫ ਨੇ ਇੱਕ ਇੰਟਰਵਿਊ ਚ ਬਾਅਦ ਚ ਕਿਹਾ ਕਿ ਮੈਂ ਬਈ ਕੀ ਕਰ ਸਕਦਾ ਸੀਗਾ, ਲਾਹੌਰ ਜਿਹੜਾ ਉਹ ਪੰਜਾਬ ਦੇ ਹਿੱਸੇ ਯਾਨੀ ਇੰਡੀਆ ਦੇ ਹਿੱਸੇ ਆਉਂਦਾ ਸੀ, ਪਰ ਮਜਬੂਰੀ ਇਹ ਸੀ ਕਿ ਕਲਕੱਤਾ ਪਹਿਲਾਂ ਦੇ ਚੁੱਕੇ ਸੀ।
ਹੂੰ, ਜੀ ਬਿਲਕੁਲ। ਬਹੁਤ ਜ਼ਖਮ ਨੇ ਮਿੰਟੂ ਜੀ, ਜਦੋਂ ਗੱਲਾਂ ਕਰਨ ਲੱਗਦੇ ਹਾਂ ਤਾਂ ਫਿਰ ਲੰਮੀਆਂ ਨਿਕਲ ਜਾਂਦੀਆਂ।
ਜੀ
ਅਗਲੀ ਖਬਰ ਦੇ ਵੱਲ ਵਧੀਏ ਮਿੰਟੂ ਜੀ, ਗੱਲ ਕਰੀਏ ਵਿਨੇਸ਼ ਫੋਗਾਟ ਦੀ, ਅ, ਬੜੀ ਮਹਾਨ ਐਥਲੀਟ ਹੈ, ਪਰਸੋਂ ਪੁੱਜ ਰਹੀ ਹੈ ਅ, ਇੰਡੀਆ ਦੇ ਵਿੱਚ ਤੇ ਵੱਡੇ ਸਵਾਗਤ ਦੀ ਤਿਆਰੀ ਕੀਤੀ ਜਾ ਰਹੀ ਹੈ ਜੀ।
ਅੱਜ ਦੇਖੋ ਹੁਣੇ ਹੀ ਉਹਨੇ ਇੱਕ ਨਾ ਪਾਈ ਆ ਪੋਸਟ, ਗੀਤ ਲਾ ਕੇ ਨਹੀਂ ਜਿਵੇਂ ਪਾ ਦਿੰਦੇ ਅੱਜ ਕੱਲ, ਤੇ ਮੈਂ ਦੇਖ ਰਿਹਾ ਸੀਗਾ ਕਿ ਮੇਰੀ ਵਾਰੀ ਤੇ ਲੱਗਦਾ ਰੱਬ ਸੁੱਤਾ ਰਹਿ ਗਿਆ, ਵੀ ਫਰਾਕ ਨੇ ਗਾਇਆ ਤੇ ਫੋਟੋ ਰੋਂਦਿਆਂ ਦੀ ਫੋਟੋ ਜਿਹੜੀ ਆ ਉਹ ਲਾ ਰੱਖੀ ਆ।
ਹੂੰ, ਹੂੰ। ਹੂੰ, ਹੂੰ, ਹੂੰ। ਹੂੰ, ਹੂੰ।
ਇਹਦਾ ਮਤਲਬ ਇਹ ਆ ਕਿ ਬਹੁਤ ਜ਼ਿਆਦਾ ਦਰਦ ਹੈ ਕਿਤੇ ਨਾ ਕਿਤੇ। ਜਿਵੇਂ ਆਪਾਂ ਤਾਂ ਸਿਰਫ ਹਮਦਰਦ ਹਾਂ, ਤਾਂ ਜਿਹੜਾ ਦਰਦ ਤੋਂ ਪੀੜਤ ਹੁੰਦਾ ਉਹ ਤੁਹਾਨੂੰ ਪਤਾ ਹੀ ਆ ਕਿਸ ਮਨੋਸਥਿਤੀ ਚੋਂ ਗੁਜ਼ਰ ਰਿਹਾ ਹੁੰਦਾ, ਉਹ ਹੀ ਜਾਣਦਾ।
ਹੂੰ, ਹੂੰ, ਹੂੰ। ਹੂੰ। ਜੀ।
ਤਾਂ ਗੱਲ ਇਹ ਆ ਕਿ ਇਹਨੂੰ ਵਿਨੇਸ਼ ਨੂੰ ਸਵਾਗਤ ਐਸਾ ਹੀ ਮਿਲੇਗਾ ਜਿਸ ਤਰ੍ਹਾਂ ਦਾ ਚੈਂਪੀਅਨ ਨੂੰ ਮਿਲੇਗਾ, ਇਹਦੇ 'ਚ ਕੋਈ ਸ਼ੱਕ ਨਹੀਂ।
ਜੀ ਜੀ।
ਪਰ ਉਹ ਜਿਹੜੀ ਅਪੀਲ ਪਾਈ ਗਈ ਸੀਗੀ ਆਰਬਿਟ੍ਰੇਸ਼ਨ ਦੇ ਕੋਲ, ਉਹ ਤੇ ਰਿਜੈਕਟ ਹੋ ਗਈ ਹੈ ਨਾ,
ਹੂੰ ਹੂੰ ਹੂੰ।
ਉਹ ਰਿਜੈਕਟ ਹੋ ਗਈ ਆ। ਹਾਲਾਂਕਿ ਹੁਣ ਫੇਰ ਖਬਰ ਆ ਰਹੀ ਸੀਗੀ ਕਿ ਅੱਗੇ ਅਪੀਲ ਕੀਤੀ ਜਾ ਸਕਦੀ ਆ, ਪਰ ਮੇਰੇ ਖਿਆਲ ਦੇ ਨਾਲ ਮੈਂ ਤੁਹਾਨੂੰ ਅੱਗੇ ਵੀ ਸ਼ਾਇਦ ਦੱਸਿਆ ਹੋਵੇਗਾ, ਮੈਂ ਤੁਹਾਨੂੰ ਦੱਸ ਦਿੱਤਾ ਸੀਗਾ ਕਿ ਬਹੁਤ ਘੱਟ ਇਮਕਾਨ ਹੁੰਦਾ ਇਹੋ ਜਿਹੀ ਸਥਿਤੀ ਦੇ ਵਿੱਚ ਕਿ ਤੁਸੀਂ ਹਾਂਜੀ ਇਹ ਸੰਭਾਵਨਾ ਰੱਖੋ ਕਿ ਫੈਸਲੇ ਬਦਲ ਜਾਣਗੇ।
ਹਾਂਜੀ ਹਾਂਜੀ। ਹੂੰ
ਬਟ ਬਜਰੰਗ ਪੂਨੀਆ ਨੇ ਇੱਕ ਐਕਸ ਤੇ ਪੋਸਟ ਪਾਈ ਆ ਜਿਹਦੇ 'ਚ ਲਿਖਿਆ ਕਿ ਮੰਨਿਆ ਤਗਮਾ ਜਿਹੜਾ ਉਹ ਖੋਇਆ ਗਿਆ ਇਸ ਹਨੇਰੇ ਦੇ ਵਿੱਚ, ਮੈਂ ਪੰਜਾਬੀ ਚ ਲੱਥਾ ਕਰ ਰਿਹਾ, ਹੀਰੇ ਦੀ ਤਰ੍ਹਾਂ ਚਮਕ ਰਹੇ ਹੋ ਅੱਜ ਪੂਰੇ ਸੰਸਾਰ 'ਚ।
ਹੂੰ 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 ਹੂੰ
ਸੰਸਾਰ ਜੇਤੂ ਹਿੰਦੁਸਤਾਨ ਦੀ ਆਨ ਬਾਨ ਸ਼ਾਨ ਰੁਸਤਮੇ ਹਿੰਦ ਵਿਨੇਸ਼ ਫੋਗਾਟ ਦੇਸ਼ ਦਾ ਕੋਹਿਨੂਰ ਹੈ।
ਹੂੰ ਹੂੰ ਹੂੰ
ਪੂਰੇ ਸੰਸਾਰ ਵਿੱਚ ਵਿਨੇਸ਼ ਫੋਗਾਟ ਵਿਨੇਸ਼ ਫੋਗਾਟ ਦੇ ਨਾਂ ਦੀ ਚਰਚਾ ਹੈ।
ਹੂੰ ਹੂੰ
ਜਿਨ੍ਹਾਂ ਨੂੰ ਮੈਡਲ ਚਾਹੀਦੇ ਆ ਉਹ ਖਰੀਦ ਲੈਣ, ਪੰਦਰਾਂ ਪੰਦਰਾਂ ਰੁਪਈਆਂ 'ਚ ਮਿਲ ਜਾਂਦੇ।
ਜੀ। ਹੂੰ ਹੂੰ।
ਤੁਹਾਨੂੰ ਯਾਦ ਹੈ ਨਾ ਜਦੋਂ ਇਹਨਾਂ ਨੇ ਮੈਡਲ ਵਾਪਸੀ ਵਾਸਤੇ ਮੁਹਿੰਮ ਵਿੱਢੀ ਸੀ ਤੇ ਇਹਨਾਂ ਦੇ ਜਿਹੜੇ ਹੈਗੇ ਨੇ, ਚਲੋ ਇੱਕ ਤਾਂ ਹੁੰਦੀ ਆ ਨਾ ਕਿਸੇ ਦੀ ਵੀ ਆਲੋਚਨਾ, ਮੈਂ ਵੀ ਇਹਨਾਂ ਦੀ ਆਲੋਚਨਾ ਕਰਦਾ ਰਿਹਾ, ਤੁਹਾਨੂੰ ਯਾਦ ਹੋਏ ਮੈਂ ਮੈਂ ਵੀ ਕਰਦਾ ਰਿਹਾ ਕੁਝ ਚੀਜ਼ਾਂ ਨੂੰ ਲੈ ਕੇ, ਕੁਝ ਗੱਲਾਂ ਨੂੰ ਲੈ ਕੇ।
ਜੀ। ਹੂੰ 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 ਹੂੰ।
ਬ੍ਰਿਜ ਭੂਸ਼ਣ ਸਿੰਘ ਸ਼ਰਨ ਦੀ ਵੀ ਆਲੋਚਨਾ ਹੁੰਦੀ ਸੀ, ਇਹਨਾਂ ਦੀ ਵੀ ਆਲੋਚਨਾ ਹੁੰਦੀ ਸੀ, ਉਹ ਹੁੰਦੀ ਆ। ਪਰ ਤੁਸੀਂ ਕਿਸੇ ਦੇ ਮੈਡਲਾਂ ਨੂੰ ਕਿਵੇਂ ਕਹਿ ਸਕਦੇ ਹੋ ਪ੍ਰਵੀਨ ਜੀ ਕਿ ਪੰਦਰਾਂ ਪੰਦਰਾਂ ਰੁਪਈਆਂ ਚ ਮਿਲ ਜਾਂਦੇ?
ਅਗਲਿਆਂ ਨੇ ਸਾਲਾਂ ਬੱਧੀ ਮਿਹਨਤ ਕੀਤੀ ਹੈ।
ਜੇ ਪੰਦਰਾਂ ਪੰਦਰਾਂ ਰੁਪਈਆਂ ਚ ਮੈਡਲ ਮਿਲਦੇ ਹੁੰਦੇ ਤੇ ਫਿਰ ਅੱਜ ਅਮਿਤ ਸ਼ਾਹ ਦੇ ਮੁੰਡੇ ਦਾ ਜਿੰਨਾ ਭਾਰ ਆ ਉਹ ਤੋਂ ਜ਼ਿਆਦਾ ਉਹਦੇ ਗਲੇ 'ਚ ਮੈਡਲ ਲਟਕਦੇ ਹੁੰਦੇ ਸੀ।
ਹੂੰ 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 ਬਿਲਕੁਲ ਜੀ, ਬਿਲਕੁਲ।
ਤਾਂ ਗੱਲ ਇਹ ਆ ਕਿ ਮੈਡਲ ਪੈਸੇ ਨਾਲ ਮਿਲ ਹੀ ਨਹੀਂ ਸਕਦਾ, ਉਹਦੀ ਕੀਮਤ ਪੈਸੇ ਨਾਲ ਨਹੀਂ ਨਾਪੀ ਜਾ ਸਕਦੀ।
ਹੂੰ ਜੀ।
ਸੋ ਇਹ ਦਰਦ ਜਿਹੜਾ ਸਾਫ਼ ਤੌਰ ਤੇ ਝਲਕ ਰਿਹਾ। ਤਾਂ ਇਧਰੋਂ ਆ ਗਿਆ ਬਈ ਸਰਕਾਰੀ ਤੌਰ ਤੇ ਰੂਟ ਵੀ ਵਿਨੇਸ਼ ਫੋਗਾਟ ਦਾ ਕਿ ਪਰਸੋਂ ਪਰਤੇਗੀ ਦਵਾਰਕਾ ਐਕਸਪ੍ਰੈਸ ਦੇ ਧਨਕੋਟ, ਬਾੜਸਾ, ਏਮਸ, ਬਾਦਲੀ, ਝੱਜਰ ਬਾਈਪਾਸ ਤੋਂ ਹੁੰਦੀ ਹੋਈ ਇਹ ਬਲਾਲੀ ਆਪਦੇ ਪਿੰਡ ਪਹੁੰਚੇਗੀ।
ਹੂੰ ਹੂੰ
ਸੋ ਲੰਮਾ ਰੂਟ ਰੱਖਿਆ ਗਿਆ, ਤਾਂ ਤੁਸੀਂ ਦੇਖਣਾ ਗ੍ਰੈਂਡ ਸਵਾਗਤ ਹੋਏਗਾ, ਗ੍ਰੈਂਡ ਸਵਾਗਤ ਹੋਏਗਾ।
ਹੂੰ
ਪਰ ਦੋ ਚੀਜ਼ਾਂ ਨੇ, ਮੇਰਾ ਮੰਨਣਾ ਹੈ ਕਿ ਇੱਕ ਤਾਂ ਵਿਨੇਸ਼ ਫੋਗਾਟ ਦੇ ਇਸ ਸਾਰੇ ਘਟਨਾਕ੍ਰਮ ਤੋਂ ਸਬਕ ਲੈ ਕੇ ਤੇ ਜਿਹੜਾ ਕੁਝ ਨਿਯਮਾਂ ਦੇ ਵਿੱਚ ਸੋਧ ਸੁਧਾਈ ਵਾਲਾ ਕੰਮ ਹੈ ਉਹ ਕਰਵਾਉਣਾ ਚਾਹੀਦਾ, ਕਿਉਂਕਿ ਇੰਡੀਆ ਦੀ ਪੁੱਛਗਿੱਛ ਹੈ, ਬੁੱਕਤ ਹੈ ਬਈ, ਇਸ ਗੱਲ ਤੋਂ ਮੁਨਕਰ ਨਹੀਂ ਹੋ ਸਕਦੇ, ਚਾਹੇ ਉਹ ਓਲੰਪਿਕ ਕਮੇਟੀ ਆ, ਚਾਹੇ ਕੋਈ ਵੀ ਆ, ਕਿਤੇ ਵੀ ਉਹ ਪੁੱਛਗਿੱਛ ਹੈਗੀ ਹੈ, ਚਾਹੇ ਮੈਡਲ ਪੰਜ ਹੀ ਆਉਂਦੇ ਆ, ਛੇ ਹੀ ਆਉਂਦੇ।
ਹੂੰ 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 ਹੂੰ
ਸੋ ਗੱਲ ਇਹ ਆ ਕਿ ਇੱਕ ਤਾਂ ਉਹ ਹੱਲ ਕਰਾਇਆ ਜਾਣਾ ਚਾਹੀਦਾ, ਕਿਉਂਕਿ ਦੋ ਦਿਨ ਦਾ ਜੇ ਵੇਟ ਇਵੈਂਟ ਹੈ, ਇੱਕ ਦਿਨ ਦੇ ਵਿੱਚ ਭਲਵਾਨ ਫਾਈਨਲ ਪਹੁੰਚ ਗਿਆ, ਤਾਂ ਉਹ ਜੇ ਅਗਲੇ ਦਿਨ ਕੱਲ ਨੂੰ ਸਾਡਾ ਨਹੀਂ ਕੋਈ ਹੋਰ ਹੋਵੇ ਤਾਂ ਉਹਦੇ ਨਾਲ ਇਹ ਨਹੀਂ ਹੋਣੀ ਚਾਹੀਦੀ।
ਹੂੰ ਹੂੰ ਹੂੰ
ਤੁਸੀਂ ਤਗਮਾ ਸ਼ੇਅਰ ਰੱਖੋ ਕਿ ਜਿੱਥੇ ਉਹ ਪਹੁੰਚ ਗਿਆ ਵਾ ਤਾਂ ਉੱਥੇ ਉਹਨੂੰ ਅੱਗੇ ਭਾਵੇਂ ਨਾ ਖੇਡਣ ਦਿਓ, ਕੋਈ ਚੱਕਰ ਨਹੀਂ, ਪਰ ਜਿੱਥੋਂ ਤੱਕ ਵੀ ਉਹ ਸੱਤਵੀਂ ਪੋਜੀਸ਼ਨ ਤੇ ਆ, ਤੀਜੀ ਤੇ ਆ, ਛੇਵੀਂ ਤੇ ਆ, ਪਹਿਲੀ ਤੇ ਆ, ਦੂਜੀ ਤੇ ਆ, ਤਾਂ ਉੱਥੇ ਉਹਦੇ ਨਾਲ ਨਿਆਂ ਕਰ ਦਿਓ।
ਹੂੰ ਹੂੰ
ਦੂਜੀ ਚੀਜ਼ ਕਿ ਜੋ ਇੱਥੇ ਐਤਕੀ ਖੱਪਖਾਨਾ ਪਿਆ ਹੈ, ਜੋ ਇੰਡੀਅਨ ਕੁਸ਼ਤੀ ਫੈਡਰੇਸ਼ਨ ਨੇ ਰੰਗ ਦਿਖਾਏ ਆ, ਹਾਲਾਂਕਿ ਕੁਝ ਥਾਵਾਂ ਤੇ ਮੈਂ ਅੱਜ ਵੀ ਕਹੂੰਗਾ ਕਿ ਇਧਰੋਂ ਵੀ ਕਹੀਏ ਕਿ ਆਲੋਚਨਾਤਮਕ ਗੱਲ ਕੀਤੀ ਜਾ ਸਕਦੀ ਹੈ, ਚਲੋ ਹੁਣ ਕਰਨ ਦੇ ਮੂਡ ਦੇ ਵਿੱਚ ਨਹੀਂ, ਨਾ ਮੈਂ ਤੇ ਨਾ ਹੀ ਵੇਲਾ, ਉਹ ਠੀਕ ਹੈ।
ਹੂੰ ਹੂੰ ਜੀ ਹੂੰ ਹੂੰ
ਇਹ ਸਾਰਾ ਰਫੜ ਜਿਹੜਾ ਹੈ ਇਹਦਾ ਨਿਵਾਰਨ ਹੋਣਾ ਚਾਹੀਦਾ,
ਹੂੰ
ਨਿਵਾਰਨ ਹੋਣਾ ਚਾਹੀਦਾ। ਤੇ ਸਭ ਤੋਂ ਵੱਡੀ ਗੱਲ ਹੈ ਕਿ ਖੁਦ ਪ੍ਰਧਾਨ ਮੰਤਰੀ ਨੂੰ ਸਪੋਰਟਸ ਮਿਨਿਸਟਰ ਭੇਜਣਾ ਚਾਹੀਦਾ ਫੋਗਾਟ ਦੇ ਕੋਲ, ਰਿਫਾਰਮਸ ਵਾਸਤੇ ਸੁਝਾਅ ਲਓ ਤੇ ਇੱਕ ਅਪੀਲ ਕਰਕੇ ਵੇਖ ਲਓ ਕਿ ਵਿਨੇਸ਼ ਜੇ ਆਪਣਾ ਕੈਰੀਅਰ ਕੰਟੀਨਿਊ ਕਰ ਲੇਗੀ।
ਹੂੰ ਹੂੰ
ਮੈਂ ਤੁਹਾਨੂੰ ਅੱਗੇ ਵੀ ਕਿਹਾ ਕਿ ਮੈਨੂੰ ਲੱਗਦਾ ਹੈ ਕਿ ਦੋ ਤਿੰਨ ਸਾਲ ਦੀ, ਚਾਰ ਸਾਲ ਦੀ ਕੁਸ਼ਤੀ ਹਾਲੇ ਵਿਨੇਸ਼ ਦੇ ਵਿੱਚ ਹੈਗੀ ਹੈ, ਤੇ ਜੇ ਵਿਨੇਸ਼ ਰਾਜ਼ੀ ਹੋ ਜਾਵੇ ਤੇ ਉਹਨੂੰ ਲੜਾਉਣਾ ਚਾਹੀਦਾ।
ਹੂੰ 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 ਹੂੰ
ਜਿਹੜਾ ਵੀ ਉਹ weight category ਚੋਣ ਕਰਦੀ ਹੈ ਉਸ weight category 'ਚ ਉਹਨੂੰ ਮੌਕਾ ਦਿਓ।
ਹੂੰ
ਇਹ ਮੇਰਾ ਮੰਨਣਾ ਹੈ ਜ਼ਿਆਤੀ ਤੌਰ ਤੇ ਕਿ ਜੇ ਅੱਜ ਉਹ ਵਰਲਡ ਚੈਂਪੀਅਨ ਨੂੰ ਢਾਹ ਸਕਦੀ ਆ, ਇਹਦਾ ਮਤਲਬ ਕਿ ਉਹਦੇ 'ਚ ਕੁਸ਼ਤੀ ਬਚੀ ਹੋਈ ਹੈ, ਤਾਂ ਉਹ ਬਚੀ ਹੋਈ ਕੁਸ਼ਤੀ ਕਿਉਂ ਵੇਸਟ ਕਰੋ?
ਹੂੰ ਜੀ ਬਿਲਕੁਲ।
ਤੇ ਜੇ ਨਹੀਂ ਵੀ ਮੰਨਦੀ, ਥੋਪ ਨਹੀਂ ਸਕਦੇ ਹੁੰਦੇ ਆਪਾਂ ਕਿਤੇ, ਤੇ ਅਪੀਲ ਕਰ ਸਕਦੇ।
ਹੂੰ
ਜੇ ਨਹੀਂ ਤਾਂ ਫਿਰ ਉਹਨੂੰ ਕੁਸ਼ਤੀ ਦੀ, ਖਾਸ ਤੌਰ ਤੇ ਜੋ ਫੀਮੇਲ ਕੁਸ਼ਤੀ ਹੈ ਸਾਡੀ ਇੱਥੋਂ ਦੀ, ਤਾਂ ਉਹਦੀ ਵਾਗਡੋਰ 'ਚ ਜ਼ਰੂਰ ਉਹਦਾ ਸਹਿਯੋਗ ਲੈ ਲੈਣਾ ਚਾਹੀਦਾ। ਤਾਂ ਹੋ ਸਕੇ ਤੇ ਵਾਗਡੋਰ ਸੌਂਪ ਦੇਣੀ ਚਾਹੀਦੀ ਹੈ। ਹਾਕੀ ਇੰਡੀਆ ਨੇ ਬਹੁਤ ਜ਼ਬਰਦਸਤ ਫੈਸਲਾ ਲਿਆ। ਜਿਵੇਂ ਹੀ ਸ਼੍ਰੀਜੇਸ਼ ਰਿਟਾਇਰ ਹੋਇਆ, ਉਹਨਾਂ ਨੇ ਆਖਿਆ ਕਿ ਕੌਮੀ ਜੂਨੀਅਰ ਟੀਮ ਦਾ ਤੂੰ ਕੋਚ ਹੈ, ਯਾਨੀ ਉਹਨੇ ਕਈ ਸ਼੍ਰੀਜੇਸ਼ ਹੋਰ ਪੈਦਾ ਕਰ
ਹੂੰ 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 ਇਹੀ ਸਨਮਾਨ। ਹੂੰ ਕਿਸੇ ਖਿਡਾਰੀ ਦਾ ਇਹੀ ਸਨਮਾਨ ਹੈ ਕਿ ਉਹਨੂੰ ਉਹਨੂੰ ਕਹੋ ਕਿ ਤੇਰੀਆਂ ਸੇਵਾਵਾਂ ਸਾਨੂੰ ਚਾਹੀਦੀਆਂ ਹਲੇ ਹੋਰ, ਚਾਹੇ ਤੂੰ ਕਿਸੇ ਵੀ ਰੂਪ ਦੇ ਵਿੱਚ ਜਾਰੀ ਰੱਖ।
ਜੀ ਜੀ ਬਿਲਕੁਲ। ਨਾਲੇ ਉਹ ਉਹਦਾ ਜਿਹੜਾ ਹੈ ਨਾ, ਉਹਦਾ ਜ਼ਿੰਦਗੀ ਦਾ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਜੋ ਪਿਆਰ ਹੈ ਨਾ, ਉਹ ਮੁਹੱਬਤ ਉਹਦੀ ਬੁੱਕਲ 'ਚ ਹੀ ਰਹਿੰਦੀ ਆ, ਤਾਂ ਜ਼ਿੰਦਗੀ ਵੀ ਉਹਦੀ ਸਕੂਨ ਨਾਲ।
ਹੂੰ ਇਸ ਤੋਂ ਵੱਡਾ ਹੂੰ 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 ਇਹ ਮਿੰਟੂ ਜੀ ਦੇਖੋ, ਹੂੰ ਨਹੀਂ ਮਿੰਟੂ ਜੀ, ਗੱਲ ਇਹ ਵੀ ਹੈ ਨਾ ਵੀ ਤੁਸੀਂ ਵੀ ਚਲੋ ਖੇਡਾਂ ਨਾਲ ਜੁੜੇ ਰਹੇ ਹੋ, ਕਿਸੇ ਵੀ ਖਿਡਾਰੀ ਨੂੰ ਮੈਦਾਨ ਦੇ ਨਾਲ ਜੋੜੀ ਰੱਖਣਾ ਇਸ ਤੋਂ ਵੱਡਾ ਉਹਦੇ ਲਈ ਕੋਈ ਸਨਮਾਨ ਨਹੀਂ ਹੈ। ਉਹ ਕਦੇ ਇਹ ਨਹੀਂ ਕਹਿੰਦਾ ਕਿ ਮੈਨੂੰ ਇੰਨੇ ਪੈਸੇ ਦਿਓ ਜਾਂ ਮੈਨੂੰ ਹਾਂ ਹਾਂ
ਹਾਂਜੀ, ਉਹ ਨਹੀਂ ਮੈਂ ਕਹਿ ਰਿਹਾ, ਉਹ ਉਹਦੀ ਮੁਹੱਬਤ ਹੈ, ਉਹ ਉਹਦੀ ਮੁਹੱਬਤ ਹੈ। ਉਹ ਭਾਵੇਂ ਪੈਸੇ ਨੂੰ ਘੱਟ ਦੇ ਦਿਓ, ਜ਼ਿੰਮੇਵਾਰੀ ਵੱਡੀ ਹੋਏਗੀ ਨਾ, ਉਹ ਬਹੁਤ ਖੁਸ਼ ਰਹੇ
ਹਾਂਜੀ ਹਾਂਜੀ ਬਿਲਕੁਲ ਹਾਂ ਉਹ ਬਹੁਤ ਖੁਸ਼ ਰਹੇਗਾ। ਉਹਨੂੰ ਗਰਾਊਂਡ ਦੇ ਵਿੱਚ ਉਹਦੀ ਹਾਜ਼ਰੀ ਹੋਵੇ, ਉਹਨੂੰ ਕੋਈ ਜ਼ਿੰਮੇਵਾਰੀ ਹੋਵੇ ਉਹਦੇ ਸਿਰ ਤੇ, ਉਹਨੂੰ ਕੋਈ ਪ੍ਰੈਸ਼ਰ ਝੱਲਣਾ ਪੈਂਦਾ ਹੋਵੇ, ਬਸ ਫਿਰ ਖਿਡਾਰੀ ਬਾਗੋ ਬਾਗ ਹੈ। ਉਹਨੂੰ ਕੋਈ ਇਹ ਨਹੀਂ ਹੁੰਦਾ ਕਿ ਮੈਨੂੰ ਇਹ ਆ ਨਹੀਂ ਦਿੱਤਾ ਜਾਂ ਉਹ ਨਹੀਂ ਦਿੱਤਾ।
ਜੀ।
ਖਿਡਾਰੀ ਬਹੁਤ ਦਲੇਰ ਬੰਦਾ ਹੁੰਦਾ।
ਨਹੀਂ ਨਹੀਂ ਨਹੀਂ, ਪੈਸਾ ਪੈਸਾ ਸੈਕੰਡਰੀ ਹੁੰਦਾ ਜੀ ਖਿਡਾਰੀ ਵਾਸਤੇ, ਜ਼ਰੂਰੀ ਹੁੰਦਾ, ਜ਼ਰੂਰਤ ਹੁੰਦੀ ਹੈ, ਪਰ ਗੇਮ ਉਹਦੀ ਕਹਿ ਲਓ ਕਿ ਪਹਿਲੀ ਮੁਹੱਬਤ
ਹਾਂ ਹੂੰ ਮਾਨ ਸਨਮਾਨ ਬਹੁਤ ਵੱਡੀ ਚੀਜ਼ ਹੁੰਦੀ ਹੈ। ਹੂੰ ਗਰਾਊਂਡ ਤੇ ਮਾਨ ਸਨਮਾਨ ਖਿਡਾਰੀ ਨੂੰ ਦੇ ਦਿਓ, ਉਹ ਭੁੱਖੇ ਪੇਟ ਵੀ ਤੁਹਾਡੇ ਲਈ ਲੜਦਾ ਰਹੂਗਾ।
ਜੀ।
ਹੂੰ ਤੇ ਮਾਨ ਸਾਹਿਬ ਕਹਿ ਰਹੇ ਨੇ ਮੈਨੂੰ ਪੰਜਾਬ ਰਾਜਪਾਲ ਤੋਂ ਕੋਈ ਇਤਰਾਜ਼ ਨਹੀਂ ਹੈ ਜੀ।
ਹਾਂ, ਦੇਵੀ ਨੇ ਕਿਹਾ ਸੀ ਨਾ, ਲੱਗੀਆਂ ਦੀ ਤੈਨੂੰ ਕੋਈ ਲਿਹਾਜ਼ ਹੀ ਨਹੀਂ ਤੇ ਤੇਰੇ ਉੱਤੇ ਸਾਨੂੰ ਇਤਰਾਜ਼ ਹੀ ਨਹੀਂ, ਇਹਨਾਂ ਨੇ ਵੀ ਕਹਿ ਹੀ ਦਿੱਤਾ।
ਜੀ। ਹੂੰ।
ਦੇਖੋ, ਮਾਨ ਸਾਹਿਬ ਜਾਂ ਤਾਂ ਪਹਿਲ ਨਹੀਂ ਕਰਨਾ ਚਾਹੁੰਦੇ ਰਾਜਪਾਲ ਦੇ ਨਾਲ, ਥੋੜਾ ਇਲੂ ਇਲੂ ਰੱਖਣਾ ਚਾਹੁੰਦੇ ਆ,
ਹੂੰ ਹੂੰ ਹੂੰ
ਤੇ ਜਾਂ ਇਹ ਬਿਲਕੁਲ ਉਖੜ ਚੁੱਕੇ ਆ, ਇਹਨਾਂ ਨੂੰ ਕੁਝ ਵੀ ਪਤਾ ਨਹੀਂ ਲੱਗਦਾ। ਇਹਨਾਂ ਦੇ ਸਮਰਥਕ ਜ਼ਰੂਰ ਸਾਡੇ ਨਾਲ ਖਫਾ ਹੁੰਦੇ ਹੋਣੇ ਆ, ਗੁੱਸੇ ਹੁੰਦੇ ਹੋਣੇ ਆ, ਪਰੰਤੂ ਇਹ ਗੱਲਾਂ ਜਿਹੜੀਆਂ ਨੇ ਥੋੜਾ ਠਰਮੇ ਨਾਲ ਸੋਚੋਗੇ, ਡੂੰਘਾ ਜਾ ਕੇ ਸੋਚੋਗੇ ਤੇ ਤੁਹਾਨੂੰ ਵੀ ਸਮਝ ਆ ਜਾਣੀ।
ਹੂੰ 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 ਹੂੰ
ਦੇਖੋ, ਰਾਜਪਾਲ ਨੇ ਕੀ ਕੀਤਾ, ਸਾਰੇ ਮਹਿਕਮਿਆਂ ਦੇ ਸੈਕਟਰੀ ਜਿਹੜੇ ਆ ਉਹ ਤਲਬ ਕਰਕੇ ਰਾਜ ਭਵਨ ਦੇ ਟੇਬਲ ਤੇ ਬਿਠਾ।
ਜੀ। ਹੂੰ ਹੂੰ ਹੂੰ
ਮਾਨ ਸਾਹਿਬ ਨੂੰ ਜਦੋਂ ਸਵਾਲ ਕੀਤਾ ਜਾਂਦਾ ਤੇ ਮਾਨ ਸਾਹਿਬ ਕਹਿੰਦੇ ਨੇ ਕਿ ਲਓ ਇਹਦੇ ਚ ਕੀ ਆ, ਸਾਨੂੰ ਕੋਈ ਇਤਰਾਜ਼ ਨਹੀਂ ਹੈ। ਉਹਨਾਂ ਨੇ ਚਿੱਠੀ ਪੱਤਰ ਲਿਖਣੀ ਹੁੰਦੀ ਹੈ ਜਾਣ ਪਛਾਣ ਵਾਸਤੇ ਉੱਥੇ ਸੈਕਟਰੀ ਕੋਲ।
ਹੂੰ ਹੂੰ ਹੂੰ
ਪਰ ਅੱਜ ਤੱਕ ਜੇ ਆਪਾਂ ਇਕਾਨਵੇਂ ਤੋਂ ਲੈ ਕੇ ਹੁਣ ਤੱਕ ਵੇਖੀਏ, ਸਮੇਤ ਪੁਰੋਹਿਤ ਸਾਹਿਬ ਜਿਹੜੇ ਹੁਣ ਬਦਲ ਕੇ ਗਏ, ਅੱਜ ਤੱਕ ਕਿਸੇ ਰਾਜਪਾਲ ਨੇ ਸੈਕਟਰੀ ਨਹੀਂ ਸਰ ਤਲਬ।
ਹੂੰ ਹੂੰ
ਕਿਉਂ? ਕਿਉਂਕਿ ਜੇ ਜ਼ਰੂਰੀ ਹੋਵੇ ਤੁਹਾਡੇ ਕੋਲ ਚੀਫ ਸੈਕਟਰੀ ਦਾ ਆਪਸ਼ਨ ਹੈ, ਤੇ ਚੀਫ ਸੈਕਟਰ ਸੈਕਟਰੀ ਦੇ ਮਾਤਹਿਤ ਨੇ ਨਾ
ਹੂੰ ਜੀ।
ਜਿਹੜੇ ਸੈਕਟਰੀ ਹੈ, ਤਾਂ ਸੈਕਟਰੀ ਤਲਬ ਕਰਨ ਦਾ ਮਤਲਬ ਕਿ ਤੁਸੀਂ ਮਹਿਕਮੇ ਜਾਂ ਮੰਤਰਾਲੇ ਪੋਰਟਫੋਲੀਓ ਜਿਹੜੇ ਆ ਮੰਤਰੀਆਂ ਦੇ, ਉਹਨਾਂ ਦੇ ਜਿਹੜੇ ਸੈਕਟਰੀ ਨੇ ਤਲਬ ਕਰ।
ਹੂੰ ਹੂੰ ਹੂੰ
ਤਾਂ ਫੈਡਰਲਿਜ਼ਮ ਦੇ ਵਿੱਚ ਇਹ ਚੀਜ਼ਾਂ ਜੇ ਤੁਸੀਂ ਟੋਲਰੈਂਟ ਕਰੋਗੇ ਨਾ ਮਾਨ ਸਾਹਿਬ, ਔਖੇ ਹੋਣਗੇ, ਔਖੇ ਹੋਣਗੇ।
ਹੂੰ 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 ਬਿਲਕੁਲ।
ਤਾਂ ਇੱਕ ਪਾਸੇ ਅਸੀਂ ਵੱਧ ਅਧਿਕਾਰਾਂ ਦੀ ਗੱਲ, ਮੈਂ ਖੁਦ ਵੱਧ ਅਧਿਕਾਰਾਂ ਦੀ ਗੱਲ ਕਰਦਾ, ਜਿਹੋ ਜਿਹਾ ਮਾਹੌਲ ਬਣਿਆ ਪਿਆ ਪੂਰੀ ਦੁਨੀਆ 'ਚ, ਖੁਦ ਮੁਖਤਿਆਰੀ ਇਹ ਚੀਜ਼ਾਂ ਦੀ ਵੈਲਿਊ ਹੈਗੀ,
ਹੂੰ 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 ਹੂੰ
ਠੀਕ ਹੈ ਨਾ, ਖੁਦ ਅਸੀਂ ਇਸ ਗੱਲ ਦੇ ਹਾਮੀਦਾਰ ਹਾਂ। ਪਰ ਜੇ ਤੁਸੀਂ ਇਹ ਗੱਲ ਕਹਿੰਦੇ ਹੋ ਕਿ ਦੇਖੋ ਲੌਜਿਕ ਦੇ ਕੇ ਕਿ ਹਾਂਜੀ ਇਹ ਤੇ ਜੀ ਉਹਨਾਂ ਨੇ ਜਾਣ ਪਛਾਣ ਕਰਨੀ ਸੀ ਚਿੱਠੀ ਪੱਤਰ ਵਾਸਤੇ, ਚਿੱਠੀ ਪੱਤਰ ਤਾਂ ਮਹਿਕਮੇ ਨੂੰ ਉਹਨਾਂ ਦੇ ਜਿਹੜੇ ਉੱਥੇ ਸਟਾਫ ਵਾਲੇ ਉਹ ਆਪੇ ਕਰ ਦਿੰਦੇ ਨੇ।
ਹੂੰ ਹੂੰ
ਇਹ ਕੋਈ ਇਹਨਾਂ ਦੇ ਘਰਾਂ 'ਚ ਥੋੜੀ ਉਹਨਾਂ ਨੇ ਪੋਸਟ ਕਰਨੀ ਹੈ ਕਿ ਤੇਰੀ ਕੋਠੀ ਕਿਹੜਾ ਨੰਬਰ ਹੈ ਚੰਡੀਗੜ੍ਹ ਦੇ ਕਿਹੜਾ ਸੈਕਟਰ ਹੈ।
ਹੂੰ
ਸੋ ਮਾਨ ਸਾਹਿਬ ਦਾ ਬਿਆਨ ਮੈਨੂੰ ਮਾਫ ਕਰਨਾ, ਮੈਨੂੰ ਬਹੁਤ ਨੀਵਾਂ ਲੱਗਿਆ, ਹੌਲਾ ਲੱਗਿਆ ਕਿ ਤੁਸੀਂ ਘੱਟੋ ਘੱਟ ਇਸ ਗੱਲ ਤੇ ਇਹਨਾਂ ਤੇ ਜ਼ਰੂਰ ਕਹਿੰਦੇ ਕਿ ਮੈਂ ਸਾਰੀ ਰਿਪੋਰਟ ਤਲਬ ਕਰੂੰਗਾ ਬਾਈ, ਇਹ ਮਾਜ਼ਰਾ ਕੀ, ਕਿਉਂਕਿ ਅੱਜ ਤੱਕ ਪ੍ਰਵੀਨ ਜੀ ਰਾਸ਼ਟਰਪਤੀ ਰਾਜ ਜਦੋਂ ਪੰਜਾਬ 'ਚ ਲੱਗਾ, ਤੁਸੀਂ ਤੇ ਸ਼ਾਇਦ ਛੋਟੇ ਹੋਵੋਗੇ ਜਾਂ ਸ਼ਾਇਦ ਸੰਸਾਰ 'ਚ ਨਹੀਂ ਹੋਵੋਗੇ, ਪਰ ਜਿਸ ਵੇਲੇ ਰਾਸ਼ਟਰਪਤੀ ਰਾਜ ਲੱਗਾ ਸੀ, ਗਵਰਨਰੀ ਰਾਜ ਕਹਿ ਲਓ, ਤਾਂ ਉਸ ਵੇਲੇ ਤੇ ਗਵਰਨਰ ਇਸ ਤਰ੍ਹਾਂ ਕਰਦੇ ਸੀਗੇ।
ਜੀ ਜੀ। ਹੂੰ ਹਾਂਜੀ ਹਾਂਜੀ। ਹੂੰ ਹੂੰ ਹੂੰ
ਪਰ ਜਦੋਂ ਤੋਂ ਫਿਰ ਬੇਅੰਤ ਸਿੰਘ ਸਰਕਾਰ ਆਈ ਸੱਤਾ 'ਚ, ਉਦੋਂ ਤੋਂ ਲੈ ਕੇ ਅੱਜ ਤੱਕ ਗਿਣ ਲਓ ਤੁਸੀਂ, ਬਾਨਵੇਂ ਤੋਂ ਅੱਠ ਤੇ ਚੌਵੀ, ਬੱਤੀ ਸਾਲਾਂ 'ਚ ਇਹ ਘਟਨਾ ਨਹੀਂ ਵਾਪਰੀ।
ਜੀ ਜੀ। ਹੂੰ
ਤੇ ਜੇ ਇਸ ਨੂੰ ਤੁਸੀਂ ਟੋਲਰੈਂਟ ਕਰ ਰਹੇ ਹੋ ਤਾਂ ਮੇਰੇ ਖਿਆਲ ਦੇ ਨਾਲ ਜਾਂ ਤਾਂ ਤੁਸੀਂ ਪਹਿਲ ਨਹੀਂ ਕਰ ਰਹੇ, ਉਹ ਸਿਆਣਪ ਵਰਤ ਰਹੇ ਹੋ, ਤੇ ਜਾਂ ਫਿਰ ਤੁਹਾਨੂੰ ਇਸ ਗੱਲ ਦੀ ਡੂੰਘਾਈ ਦਾ ਸਮਝ ਨਹੀਂ ਪੈ ਰਿਹਾ ਮਾਮਲਾ ਕਿ ਡੂੰਘਾਈ ਕਿੱਥੇ ਰੱਖਦੀ ਹੈ।
ਹੂੰ ਹੂੰ
ਤੇ ਇਹਦੇ ਤੇ ਅਕਾਲੀਆਂ ਨੇ ਸਗੋਂ ਕਿਹਾ ਕਿ ਨਹੀਂ ਜੀ, ਇਹ ਫੈਡਰਲਿਜ਼ਮ ਦੇ ਲਿਹਾਜ਼ ਨਾਲ ਤੇ ਸਹੀ ਨਹੀਂ ਜਾਪਦਾ, ਤੇ ਪਰ ਮਾਨ ਸਾਹਿਬ ਇਸ ਨੂੰ ਟੋਲਰੈਂਟ ਕਰ ਰਹੇ ਆ।
ਹੂੰ ਹੂੰ ਹੂੰ
ਬੜੀ ਅਜੀਬੋ ਗਰੀਬ ਜੀ ਸਟੇਟਮੈਂਟ ਬਣ ਜਾਂਦੀ ਹੈ ਪ੍ਰਵੀਨ ਜੀ।
ਜੀ ਜੀ ਬਿਲਕੁਲ ਬਿਲਕੁਲ। ਹਾਂਜੀ, ਅਜੀਬੋ ਗਰੀਬੀ ਹੈ। ਜਦੋਂ ਜਿਹੜੀਆਂ ਚੀਜ਼ਾਂ ਦੇ ਉੱਤੇ ਤੁਸੀਂ ਕਹਿੰਦੇ ਰਹੇ ਇਹ ਸਿਲੈਕਟਡ ਨੇ, ਅਸੀਂ ਇਲੈਕਟਡ ਆ, ਉਦੋਂ ਤਾਂ ਤੁਸੀਂ ਅੜਦੇ ਰਹੇ, ਚੀਜ਼ਾਂ ਉਦੋਂ ਵੱਡੀਆਂ ਵਾਪਰ ਰਹੀਆਂ ਨੇ।
ਨਹੀਂ,
ਅੱਜ ਕੱਲ੍ਹ ਤੁਸੀਂ ਕਹਿ ਰਹੇ ਤੁਹਾਡਾ ਰੁਖ ਬਦਲਿਆ ਹੋਇਆ, ਜਾਂ ਤਾਂ ਫਿਰ ਇਹ ਜਿਵੇਂ ਤੁਸੀਂ ਸ਼ੁਰੂਆਤ ਦੇ ਵਿੱਚ ਹੀ ਕਹਿਤਾ ਵੀ ਦੋ ਕਾਰਨ ਨੇ, ਇਹਦਾ ਤੀਜਾ ਕਾਰਨ ਵੀ ਮਿੰਟੂ ਜੀ ਕਿਹਾ ਜਾ ਸਕਦਾ, ਜਾਂ ਇੱਕ ਪਹਿਲੂ ਇਹ ਵੀ ਹੈ ਕਿ ਤੁਸੀਂ ਅਸਲ ਦੇ ਵਿੱਚ ਫੈਡਰਲਿਜ਼ਮ ਦੀ ਲੜਾਈ ਲੜਨਾ ਹੀ ਨਹੀਂ ਚਾਹੁੰਦੇ। ਤੁ ਤੁਹਾਡੇ ਲਈ ਇਸ ਹਾਂ ਤੁਹਾਨੂੰ ਹੂੰ
ਹਾਂ ਬਿਲਕੁਲ ਉਹੀ ਨਾ, ਤੁਹਾਨੂੰ ਸਮਝ ਹੀ ਨਹੀਂ, ਤੁਹਾਨੂੰ ਫਿਰ ਇਸ ਚੀਜ਼ ਦੀ ਸਮਝ ਹੀ ਨਹੀਂ ਕਿ ਫੈਡਰਲਿਜ਼ਮ ਦੀ ਮਹੱਤਤਾ ਕੀ ਹੈ।
ਹਾਂਜੀ, ਤੁਸੀਂ ਉਹਦੇ ਤੋਂ ਟਾਲਾ ਵੱਟਦੇ ਹੋ, ਜਾਂ ਫਿਰ ਦਿੱਲੀ ਦਾ ਡਰ ਜਾਂ ਕੋਈ ਦਬਕਾ, ਕੋਈ ਐਸੀ ਚੀਜ਼ ਵੀ ਹੋ ਸਕਦੀ ਹੈ ਜਿਹਨੇ ਤੁਹਾਨੂੰ ਮਜਬੂਰ।
ਨਹੀਂ ਨਹੀਂ, ਜੇ ਜੇ ਇਹੀ ਚੀਜ਼ ਤੁਸੀਂ ਇੰਨੀ ਟੋਲਰੈਂਸ ਰੱਖ ਰਹੇ ਸੀਗੇ ਤਾਂ ਫਿਰ ਤਾਂ ਪੁਰੋਹਿਤ ਸਾਹਿਬ ਨੇ ਜਦੋਂ ਆਪਣੇ ਅਧਿਕਾਰ ਵਰਤੇ, ਵੀਸੀ ਦੀ ਨਿਯੁਕਤੀ 'ਚ ਦਖਲ ਦਿੱਤਾ ਸੀ, ਤੁਸੀਂ ਉਦੋਂ ਵੀ ਕਹਿ ਸਕਦੇ ਸੀ ਕਿ ਬਾਈ ਕੋਈ ਗੱਲ ਨਹੀਂ, ਕੋਈ ਗੱਲ ਨਹੀਂ ਹੈ ਜੀ।
ਹੂੰ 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 ਹਾਂਜੀ ਹਾਂਜੀ, ਤੁਸੀਂ ਉਦੋਂ ਕਹਿ ਹੂੰ
ਉਦੋਂ ਤਾਂ ਤੁਸੀਂ ਬਿੱਲ ਲਿਆ ਕਿ ਚਾਂਸਲਰੀ ਜਿਹੜੀ ਹੈ ਮੈਨੂੰ ਮਿਲਣੀ ਚਾਹੀਦੀ, ਜਿਹੜੀ ਕਿ ਰਿਜੈਕਸ਼ਨ ਵੀ ਹੋ ਗਈ।
ਹਾਂਜੀ ਹਾਂਜੀ ਹੂੰ ਪੈਂਤੜਾ ਬਦਲ ਲਿਆ, ਫਿਰ ਕੋਈ ਕੋਈ ਨਾ ਕੋਈ ਕਾਰਨ ਤਾਂ ਹੋਊਗਾ ਹੀ ਜਿਹੜਾ ਤੁਸੀਂ ਦੱਸਣਾ ਨਹੀਂ ਚਾਹੁੰਦੇ ਬਾਹਰ।
ਹੋ ਸਕਦਾ ਜੀ, ਹੋ ਸਕਦਾ
ਹਾਂਜੀ ਹਾਂਜੀ ਬਿਲਕੁਲ। ਆ ਮਿੰਟੂ ਜੀ, ਇਹਨਾਂ ਖਾਸ ਖਬਰਾਂ ਤੇ ਖਾਸ ਜਾਣਕਾਰੀਆਂ ਦੇ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ ਜੀ।
ਜੀ, ਸ਼ੁਕਰੀਆ।
ਪ੍ਰੋਗਰਾਮ Khabar Te Nazar ਨੂੰ ਆਪਾਂ ਇੱਥੇ ਹੀ ਸਮਾਪਤ ਕਰਾਂਗੇ। ਤੁਹਾਡਾ ਸਾਰਿਆਂ ਦਾ ਵੀ ਬਹੁਤ ਧੰਨਵਾਦ। ਸਤਿ ਸ਼੍ਰੀ ਅਕਾਲ। ਜੁੜੇ ਰਹੋ Punjabi Radio U S A ਦੇ ਨਾਲ।